ਸਤਿ ਸ਼੍ਰੀ ਅਕਾਲ ਜੀ, News ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫੇਰ ਡਾਕਟਰ ਹਰਨਾਮ ਸਿੰਘ ਜੀ, ਤੇ ਅਸੀਂ ਅੱਜ ਗੱਲ ਕਰਾਂਗੇ ਇੱਕ ਅਜਿਹੇ ਪੌਦੇ ਬਾਰੇ ਜਿਹੜਾ ਕਿ ਅਕਸਰ ਤੁਹਾਡੇ ਘਰਾਂ ਦੇ ਆਲੇ ਦੁਆਲੇ ਆਪਣੇ ਆਪ ਉੱਗਿਆ ਹੋਇਆ ਹੁੰਦਾ ਹੈ ਤੇ ਨਾਮ ਹੈ ਸਦਾਬਹਾਰ। ਇਹ ਵੈਸੇ ਚਿੱਟੇ ਰੰਗ ਦੇ ਵੀ ਹੁੰਦੇ ਨੇ ਫੁੱਲ, ਇਹ ਇੱਕ ਅੱਧਾ ਰੰਗ ਹੋਰ ਵੀ ਹੁੰਦਾ ਇਹਨਾਂ ਦਾ। ਪੱਤੇ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਉੱਗਿਆ ਹੋਇਆ ਤੇ ਕੁਦਰਤ ਦੀ ਅਜਿਹੀ ਦੇਣ ਹੈ ਜਿਹੜੇ ਬਾਰੇ ਜਦੋਂ ਤੁਹਾਨੂੰ ਬੈਨੀਫਿਟ ਪਤਾ ਲੱਗਣਗੇ ਇਹਦੇ ਫੁੱਲਾਂ ਦੇ, ਇਹਦੇ ਪੱਤਿਆਂ ਦੇ, ਤੇ ਫਿਰ ਤੁਸੀਂ ਇਸ ਨੂੰ ਸੰਜੀਵਨੀ ਦਾ ਨਾਮ ਦੇ ਦਿਓਗੇ। ਡਾਕਟਰ ਸਾਹਿਬ, ਤੁਹਾਡਾ News ASIA PUNJABI ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ News ਏਸ਼ੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ, ਮਿਹਰਬਾਨੀ।
ਸ਼ੁਕਰੀਆ ਜੀ, welcome. ਸਦਾਬਹਾਰ, ਪਹਿਲਾ ਕਮੈਂਟ।
ਜੀ। ਜੀ, ਜਿਵੇਂ ਇਹਦੇ ਨਾਮ ਤੋਂ ਆਪਦੇ ਆਪ ਇਹ ਐਕਸਪਲੇਨ ਕਰਦਾ ਹੈ, ਸਦਾਬਹਾਰ ਦਾ ਮਤਲਬ ਹੈ ਜੀ ਕਿ ਹਰ ਰੁੱਤ, ਚਾਰ ਰੁੱਤਾਂ ਹੁੰਦੀਆਂ, ਚਾਰ ਰੁੱਤਾਂ ਦੇ ਵਿੱਚ ਅਲੱਗ-ਅਲੱਗ ਵਨਸਪਤੀ ਦੇ ਵਿੱਚ ਫੁੱਲ ਪੱਤੇ ਤੇ ਝੜਦੇ ਵੀ ਨੇ ਤੇ ਲੱਗਦੇ ਵੀ ਨੇ, ਪਰ ਇਹ ਇੱਕ ਇਹੋ ਜਿਹਾ ਪੌਦਾ ਜਿਹੜਾ ਬਾਰਾਂ ਮਹੀਨੇ ਤੀਹ ਦਿਨ ਖਿੜਿਆ ਰਹਿੰਦਾ ਔਰ ਇਹਨੂੰ ਫੁੱਲ ਲੱਗਦੇ ਨੇ, ਇਸ ਲਈ ਇਹਨੂੰ ਸਦਾਬਹਾਰ ਕਿਹਾ ਜਾਂਦਾ। ਔਰ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਲੋਕ ਪੁਰਾਣੇ ਬਚਪਨ ਦੇ ਵਿੱਚ ਪਾਰਕਾਂ ਦੇ ਵਿੱਚ ਅਸੀਂ ਜਿਵੇਂ ਖੇਡਣ ਵਾਲੇ ਲੋਕ ਸੀਗੇ, ਤੇ ਉਹ ਜਦੋਂ ਇਸ ਫੁੱਲ ਨੂੰ ਤੋੜ ਕੇ ਪਿੱਛੋਂ ਨੂੰ ਚੂਸਦੇ ਹੁੰਦੇ ਸੀ ਤੇ ਵਿੱਚੋਂ ਮਿਠਾਸ ਹਲਕੀ ਜਿਹੀ ਮਿਲਦੀ ਸੀ, ਤੇ ਇਸੇ ਕਰਕੇ ਇਹਦੇ ਉੱਤੇ ਜਿਹੜੀਆਂ ਮੱਖੀਆਂ ਉਹ ਇਹ ਇਹ ਤੋਂ ਰਸ ਲੈਂਦੀਆਂ ਨੇ।
ਇਹਦੇ ਪਿੱਛੋਂ ਹੀ ਚੂਸਦੇ ਹੁੰਦੇ। ਹਾਂ ਹਾਂ ਹੂੰ,
ਤੇ ਇਹ ਜਿਹੜਾ ਪੌਦਾ ਹੈ ਸਦਾਬਹਾਰ ਦਾ ਇਸ ਲਈ ਕਿਹਾ ਜਾਂਦਾ ਕਿਉਂਕਿ ਇਹ ਹਮੇਸ਼ਾ ਬਾਰਾਂ ਮਹੀਨੇ ਤੀਹ ਦਿਨ ਜਿਹੜਾ ਪੂਰਾ ਸਾਲ ਇਹ ਹਰਾ ਭਰਿਆ ਰਹਿੰਦਾ ਤੇ ਇਹਦੇ ਉੱਤੇ ਜਿਹੜੇ ਫੁੱਲ ਨੇ ਇਸੇ ਤਰ੍ਹਾਂ ਖਿੜੇ ਰਹਿੰਦੇ ਨੇ।
ਕਿਆ ਬਾਤ ਹੈ।
ਜੀ।
ਤੇ ਮਿੱਠਾ ਇਹਦੇ ਵਿੱਚੋਂ ਨਿਕਲਦਾ ਹੈ ਤੇ ਮੱਖੀਆਂ ਵੀ ਸ਼ਹਿਦ ਦੀਆਂ ਇਹਦੇ ਤੇ ਆਉਂਦੀਆਂ ਨੇ, ਪਰ ਕਹਿੰਦੇ ਡਾਇਬਟੀਜ਼ ਵਾਸਤੇ ਬੜਾ ਬੈਨੀਫਿਟ ਹੈ।
ਜੀ ਜੀ ਬਿਲਕੁਲ ਕੁਲਵੰਤ ਜੀ, ਜੇ ਮੈਂ ਕਹਾਂ ਕਿ ਇਨਸੁਲਿਨ ਬਣਾਉਣ ਵਾਸਤੇ ਜੇ ਕੋਈ ਧਰਤੀ ਦੇ ਉੱਤੇ ਕੋਈ ਚੀਜ਼ ਪੈਦਾ ਹੋਈ ਹੈ ਖਾਸ ਤੌਰ ਤੇ ਸਾਡੇ ਇੰਡੀਆ ਦੇ ਵਿੱਚ, ਤੇ ਉਹ ਸਦਾਬਹਾਰ ਹੈ।
ਹੂੰ
ਇਹ ਸਾਡੇ ਪੈਨਕ੍ਰੀਆਸ ਨੂੰ ਡੀਟੌਕਸੀਫਾਈ ਕਰਕੇ, ਪੈਨਕ੍ਰੀਆਸ ਦੇ ਵਿੱਚ ਜਿਹੜਾ ਟੌਕਸਿਨ ਇਕੱਠਾ ਹੋਇਆ, ਉਹਨਾਂ ਦਾ ਕਾਰਬੋਹਾਈਡਰੇਟ ਖਾ ਖਾ ਕੇ ਸਾਡਾ ਪੈਨਕ੍ਰੀਆਸ ਡੈਮੇਜ ਹੋਇਆ, ਸੋ ਇਹ ਸਮਝ ਲਓ ਕਿ ਪੈਨਕ੍ਰੀਆਸ ਦੇ ਜਿਹੜੇ ਸੈੱਲ ਨੇ ਉਹਨੂੰ ਰੀਜਨਰੇਟ ਕਰਨ ਦੇ ਵਿੱਚ ਸਭ ਤੋਂ ਵਧੀਆ ਭੂਮਿਕਾ ਅਦਾ ਕਰਨ ਵਾਲਾ ਜਿਹੜਾ ਕੋਈ ਪੌਦਾ ਹੈ ਉਹ ਇਹ ਹੈ।
ਹੂੰ ਹੂੰ ਹੂੰ
ਔਰ ਦੂਸਰਾ ਇਹਦਾ ਜਿਹੜਾ ਬੈਨੀਫਿਟ ਹੈ ਉਹ ਸਾਡੀ ਕਿਡਨੀ ਨੂੰ ਮਿਲਦਾ, ਜਿਹਦੇ ਕਰਕੇ ਸਾਡੀ ਜਿਹੜੀ ਕਿਡਨੀ ਹੈ, ਡਾਇਬਟਿਕ ਪੇਸ਼ੈਂਟ ਦੀ ਜਿਹੜੀ ਹੈ ਕਿਡਨੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਉਹਨੂੰ ਡਾਇਲਸਿਸ ਵੱਲ ਜਾਣਾ ਪੈਂਦਾ। ਸੋ ਕਿਡਨੀ ਨੂੰ ਵੀ ਕਹਿਣ ਦਾ ਮਤਲਬ ਇਹ ਰੀਸਟੋਰ ਕਰਦਾ ਹੈ, ਕਿਡਨੀ ਦੀ ਜਿਹੜੀ ਫੰਕਸ਼ਨਿੰਗ ਹੈ, ਜਿਹੜੀ ਨਿਫਰੋਨਸ ਨੇ ਜਿਹੜੇ, ਉਹਨਾਂ ਨੂੰ ਖੋਲ੍ਹਣ ਦੇ ਵਿੱਚ ਕੰਮ ਕਰਦਾ, ਜਿਹੜਾ ਕਿ ਕਾਰਬੋਹਾਈਡਰੇਟ ਕਰਕੇ ਬੰਦ ਹੋ ਜਾਂਦੇ ਨੇ, ਗਲੂਕੋਜ਼ ਕਰਕੇ ਬੰਦ ਹੋ ਜਾਂਦੇ ਨੇ। ਸੋ ਐਕਸਟਰਾ ਜਿਹੜਾ ਬਲੱਡ ਦੇ ਵਿੱਚ ਸਾਡੇ ਗਲੂਕੋਜ਼ ਚਲਾ ਜਾਂਦਾ, ਉਹਨੂੰ ਬਾਹਰ ਕੱਢਣ 'ਚ ਵੀ ਇਹ ਸਹਾਇਕ ਹੈ। ਤੇ ਨਵਾਂ ਜਿਹੜਾ ਇਨਸੁਲਿਨ ਜਨਰੇਟ ਹੋਣਾ ਬਾਡੀ 'ਚ, ਪੈਨਕ੍ਰੀਆਸ ਨੇ ਕਰਨਾ ਜਾਂ ਸਾਡੀ ਲਾਰਜ ਇੰਟੈਸਟਾਈਨ ਨੇ ਕਰਨਾ, ਉਹਦੇ ਵਿੱਚ ਵੀ ਇਹ ਕਾਫੀ ਸਹਾਇਕ ਸਿੱਧ ਹੁੰਦਾ ਹੈ। ਜੀ।
ਬਿਲਕੁਲ ਜੀ। ਤੇ ਪਰ ਇੱਕ ਚੀਜ਼ ਹੈ ਵੀ ਜਿਹੜੇ ਬੰਦਿਆਂ ਨੂੰ ਸ਼ੂਗਰ ਘਟਦੀ ਹੈ ਉਹਨਾਂ ਨੂੰ ਥੋੜ੍ਹਾ ਇਸ ਚੀਜ਼ 'ਤੇ ਧਿਆਨ ਦੇਣਾ ਪਵੇਗਾ, ਕਿਉਂਕਿ ਇਹ ਬਾਡੀ ਦੇ ਅੰਦਰ ਦੀ ਸ਼ੂਗਰ ਇਨਸੁਲਿਨ ਵਧਾ ਕੇ ਸ਼ੂਗਰ ਘਟਾਉਣ ਦਾ ਕੰਮ ਕਰਦਾ, ਤੇ ਜਿਹਦੀ ਪਹਿਲਾਂ ਘਟਦੀ ਹੈ ਤੇ ਉਹਨੂੰ ਥੋੜ੍ਹਾ ਬਚਣਾ ਪਏਗਾ, ਇਹੀ ਨਾ?
ਜੀ ਜੀ, ਘਟਾਉਣ ਦਾ ਕੰਮ ਕਰਦਾ ਹੈ ਜੀ। ਬਿਲਕੁਲ ਜੀ, ਬਿਲਕੁਲ, ਇਹਤਿਆਤ ਨਾਲ ਲੈਣ ਜੀ।
ਠੀਕ ਹੈ। ਇਸ ਤੋਂ ਇਲਾਵਾ ਹੁਣ ਆਈਏ, ਕਹਿੰਦੇ ਸ਼ੂਗਰ ਜਿਹੜੀ ਹੈ ਸਾਰੀਆਂ ਬਿਮਾਰੀਆਂ ਦੀ ਮਾਂ ਹੈ, ਇਹਦਾ ਮਤਲਬ ਤਾਂ ਫਿਰ ਇਹ ਸਾਰੀਆਂ ਬਿਮਾਰੀਆਂ 'ਚ ਕੰਮ ਆਏਗਾ।
ਜੀ ਬਿਲਕੁਲ ਜੀ, ਕਿਉਂਕਿ ਕੁਲਵੰਤ ਜੀ, ਸਾਰੀਆਂ ਬਿਮਾਰੀਆਂ ਦੀ ਮਾਂ, ਥੋੜ੍ਹਾ ਮੈਂ ਕਲੈਰੀਫਾਈ ਕਰਦਾ ਦਰਸ਼ਕਾਂ ਨੂੰ, ਜਦੋਂ ਸਾਡੇ ਖੂਨ ਦੇ ਵਿੱਚ ਮਿੱਠਾ ਰਲ ਗਿਆ, ਗਲੂਕੋਜ਼ ਚਲਾ ਗਿਆ ਲੋੜ ਤੋਂ ਜ਼ਿਆਦਾ, ਉਹ ਗਲੂ ਜਿਹੜਾ ਬਲੱਡ ਹੈ ਸਾਡਾ ਇਨਫੈਕਟ ਹੋ ਗਿਆ, ਔਰ ਇਨਫੈਕਟਡ ਬਲੱਡ ਸਾਡੀ ਆਈਸ 'ਚ ਜਾਊਗਾ ਤੇ ਆਈਜ਼ ਨੂੰ ਖਰਾਬ ਕਰੂਗਾ, ਕਿਡਨੀ 'ਚ ਜਾਊਗਾ ਕਿਡਨੀ ਨੂੰ ਖਰਾਬ ਕਰੂਗਾ, ਹਾਰਟ 'ਚ ਜਾਊਗਾ ਹਾਰਟ ਨੂੰ ਖਰਾਬ ਕਰੂਗਾ, ਲੰਗਸ 'ਚ ਜਾਊਗਾ ਲੰਗਸ ਨੂੰ ਕੰਮ ਕਰੂਗਾ।
ਹੂੰ
ਤੁਸੀਂ ਦੇਖਿਆ ਹੁਣ ਜਿਹੜੇ ਲੋਕਾਂ ਨੂੰ ਡਾਇਬਟੀਜ਼ ਹੁੰਦੀ ਆ, ਉਹ ਮੋਟੇ ਹੋਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਨੂੰ ਸਰੀਰ ਫੁੱਲਣਾ ਸ਼ੁਰੂ ਹੋ ਜਾਂਦਾ, ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਥਾਇਰਾਇਡ ਹੋ ਜਾਂਦਾ।
ਹੂੰ
ਸੋ ਇਹ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਉਹ ਇੰਪਿਓਰ ਬਲੱਡ ਕਰਕੇ ਹੁੰਦੀਆਂ ਨੇ, ਜਿਹੜਾ ਕਿ ਸਾਡੇ ਸਰੀਰ ਦੇ ਵਿੱਚ ਗਲੂਕੋਜ਼ ਜਦੋਂ ਐਕਸਟਰਾ ਬਲੱਡ 'ਚ ਚਲਾ ਜਾਂਦਾ ਉਹਦੇ ਕਰਕੇ ਹੁੰਦੀ ਹੈ। ਸੋ ਜੇ ਮੈਂ ਗੱਲ ਕਵਾਂ ਕਿ ਜਦੋਂ ਸਾਡਾ ਖੂਨ ਸਾਫ਼ ਹੋ ਗਿਆ, ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਇਹਨੇ ਕੱਢਤੀ, ਤੇ ਨੈਚੁਰਲ ਜਿਹੜੇ ਔਰਗਨ ਜਿਹੜੇ ਖਰਾਬ ਹੋ ਰਹੇ ਨੇ ਉਹਨਾਂ ਤੋਂ ਵੀ ਇਹ ਸਰੀਰ ਨੂੰ ਬਚਾਉਂਦਾ ਜੀ।
ਠੀਕ ਹੈ, ਸ਼ੁਰੂ ਕਰਦੇ ਹਾਂ ਵਾਲਾਂ ਤੋਂ।
ਜੀ, ਵਾਲਾਂ ਵਾਸਤੇ ਕੁਲਵੰਤ ਜੀ, ਇਹਦੇ ਜਿਹੜੇ ਪੱਤੇ ਆ ਇਹਨੂੰ ਸੁਕਾ ਕੇ ਮਹਿੰਦੀ ਦੀ ਤਰ੍ਹਾਂ ਇਹਨੂੰ ਮਹਿੰਦੀ ਦੇ ਵਿੱਚ ਵੀ ਮਿਲਾ ਕੇ ਲਗਾ ਸਕਦੇ ਹੋ, ਤੇ ਇਹਦੇ ਜਿਹੜੇ ਪਾਊਡਰ ਨੂੰ ਹੈ ਉਹਨੂੰ ਤੁਸੀਂ ਪੇਸਟ ਬਣਾ ਕੇ ਵਾਲਾਂ ਦੀ ਜੜ੍ਹਾਂ 'ਚ ਲਗਾ ਸਕਦੇ ਹੋ। ਪੱਤਿਆਂ ਤੇ ਫੁੱਲਾਂ ਦਾ, ਜੜ ਦਾ ਇਹਦਾ ਪੰਚਾਂਗ ਤਿਆਰ ਕਰਕੇ ਉਹਨੂੰ ਤੁਸੀਂ ਕਿਸੇ ਸਰ੍ਹੋਂ ਦੇ ਤੇਲ ਜਾਂ ਤਿਲਾਂ ਦੇ ਤੇਲ 'ਚ ਮਿਲਾ ਕੇ ਕਾੜ ਕੇ ਉਹਦਾ ਤੇਲ ਬਣਾ ਕੇ ਵੀ ਲਾ ਸਕਦੇ ਹੋ, ਜਿਹੜਾ ਕਿ ਵਾਲਾਂ ਦੇ ਵਿੱਚ ਸਮੇਂ ਤੋਂ ਪਹਿਲਾਂ ਜਿਹੜਾ ਚਿੱਟਾਪਨ ਆ ਜਾਂਦਾ ਘੱਟ ਉਮਰ ਦੇ ਵਿੱਚ, ਉਹਦੇ ਵਿੱਚ ਬਹੁਤ ਸਹਾਇਕ ਹੁੰਦਾ। ਜਿਹੜੇ ਲੋਕਾਂ ਦੇ ਬਹੁਤ ਪਤਲੇ ਵਾਲ ਹੁੰਦੇ ਨੇ, ਈਵਨ ਕਿ ਮੈਂ ਤਾਂ ਕਈ ਲੋਕਾਂ ਨੇ ਦੇਖਿਆ ਜਿਨ੍ਹਾਂ ਦੀ ਦਾੜ੍ਹੀ ਬੜੀ ਹਲਕੀ ਹੁੰਦੀ ਹੈ, ਸੋ ਉਹ ਤੇਲ ਲਗਾਉਣ ਦੇ ਨਾਲ ਉਹਨਾਂ ਦੀ ਜਿਹੜੀ ਦਾੜ੍ਹੀ ਹੈ ਜਾਂ ਮੁੱਛਾਂ ਉਹ ਕਾਫੀ ਹੈਵੀ ਹੋ ਜਾਂਦੀ ਹੈ।
ਹੂੰ ਨੀਚੇ ਆ ਗਿਆ ਅੱਖਾਂ।
ਜੀ, ਅੱਖਾਂ ਦੀ ਰੋਸ਼ਨੀ ਵਾਸਤੇ ਜਿਵੇਂ ਮੈਂ ਗੱਲ ਕੀਤੀ ਕਿ ਇਹਦੇ ਜਿਹੜੇ ਫੁੱਲ ਨੇ, ਫੁੱਲਾਂ ਦੀ ਚਾਹ ਬਣਾ ਕੇ ਜੇ ਤੁਸੀਂ ਪੀਂਦੇ ਹੋ ਤੇ ਉਹਦੇ ਨਾਲ ਜਿਹੜੇ ਸਾਡੀਆਂ ਕੈਪਲਰੀ ਵੇਨਸ ਨੇ, ਜਿਹੜੀਆਂ ਖਾਸ ਤੌਰ ਤੇ ਅੱਖਾਂ ਨਾਲ ਰਿਲੇਟਡ ਜਿਹੜੀਆਂ ਰੋਸ਼ਨੀ ਦੀਆਂ ਸਾਡੀਆਂ ਜਿਹੜੀਆਂ ਵੇਨਸ ਨੇ, ਜਿਹਦੇ ਕਰਕੇ ਲਾਈਟ ਸਾਡੀ ਅੱਖਾਂ ਤੱਕ ਆਉਂਦੀ ਹੈ, ਉਹਦੇ ਵਿੱਚ ਵੀ ਡਾਇਬਟੀਜ਼ ਕਰਕੇ ਕਈ ਵਾਰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਇਹ ਖੋਲ੍ਹਣ ਦਾ ਕੰਮ ਕਰਦਾ ਜੀ।
ਹੂੰ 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 ਇਹ ਹੋ ਗਿਆ ਜੀ ਆਪਣਾ ਜਿਹੜਾ ਅੱਖਾਂ ਅੱਖਾਂ ਤੋਂ ਨੀਚੇ ਸਾਈਨਸ ਦੀ ਪ੍ਰੋਬਲਮ ਜੇ ਕੋਈ ਕਿਸੇ ਨੂੰ ਹੁੰਦੀ ਹੋਵੇ ਤਾਂ।
ਜੀ ਜੀ ਜੀ, ਸਾਈਨਸ ਲਈ ਵੀ ਇਹਦੀ ਜਿਹੜੀ ਚਾਹ ਹੈ ਫੁੱਲਾਂ ਤੇ ਪੱਤਿਆਂ ਦੀ ਬਹੁਤ ਅੱਛਾ ਕੰਮ ਕਰਦੀ ਹੈ।
ਹੂੰ
ਇਸ ਤੋਂ ਇਲਾਵਾ ਜਿਹੜਾ ਇਹਦਾ ਪੱਤਿਆਂ ਦਾ ਜਿਹੜਾ ਰਸ ਹੈ ਉਹ ਸੁੰਘਣ ਦੇ ਨਾਲ ਵੀ ਸਾਈਨਸ ਦੇ ਵਿੱਚ ਜਿਹੜਾ ਬਹੁਤ ਅੱਛਾ ਰਿਜ਼ਲਟ ਮਿਲਦਾ ਹੈ ਜੀ।
ਕਿਆ ਬਾਤ ਹੈ। ਤੇ ਪੂਰੇ ਮੂੰਹ ਦੀ ਗੱਲ ਕਰੀਏ ਤੇ ਸੁੰਦਰਤਾ ਵਾਸਤੇ ਕਹਿੰਦੇ ਬੜੀ ਕੰਮ ਬਾਕਮਾਲ ਚੀਜ਼ ਹੈ ਜੀ।
ਜੀ ਜੀ ਜੀ, ਜਿਹੜੇ ਇਹਦੇ ਫੁੱਲ ਨੇ ਉਹਨਾਂ ਨੂੰ ਤੁਸੀਂ ਪੇਸਟ ਬਣਾ ਕੇ ਉਹਦਾ ਫੇਸ ਮਾਸਕ ਬਣਾ ਕੇ ਲਗਾਉਣਾ ਸ਼ੁਰੂ ਕਰ ਦਿਓ। ਉਹਦੇ 'ਚ ਹਲਕੀ ਜੀ ਹਲਦੀ, ਜੇ ਤੁਸੀਂ ਕੇਸਰ ਪਾ ਸਕਦੇ ਤਾਂ ਸੋਨੇ 'ਤੇ ਸੁਹਾਗਾ ਹੋਏਗਾ। ਕੇਸਰ ਪਾ ਕੇ ਤੁਸੀਂ ਇਹਦੇ ਪੇਸਟ ਨੂੰ ਲਗਾਓਗੇ ਤੇ ਚਿਹਰੇ ਦੇ ਉੱਤੇ ਜਿਹੜੇ ਦਾਗ ਨੇ ਪਿੰਪਲ ਕਰਕੇ ਬਣੇ ਹੋਏ ਜਾਂ ਜਿਹੜੇ ਅੰਡਰ ਸਾਈਡ ਆਈ ਸਰਕਲ ਬਣ ਜਾਂਦੇ ਨੇ, ਉਹਦੇ ਵਿੱਚ ਬਾਕਮਾਲ ਰਿਜ਼ਲਟ ਦੇਖਣ ਨੂੰ ਮਿਲਦਾ। ਜਿਹੜੇ ਲੋਕਾਂ ਦੀ ਚਮੜੀ ਬਹੁਤ ਖੁਸ਼ਕ ਹੋ ਜਾਂਦੀ ਹੈ, ਰੁੱਖੀ ਦਿਖਦੀ ਹੈ ਔਰ ਉਹਦੇ ਉੱਤੇ ਡਰਾਈਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਦੇ ਵਿੱਚ ਜਿਹੜਾ ਤੁਸੀਂ ਮਲਾਈ ਜਾਂ ਬਦਾਮ ਦਾ ਤੇਲ ਮਿਲਾ ਕੇ ਇਸੇ ਪੇਸਟ ਦੇ ਵਿੱਚ, ਤੁਸੀਂ ਫੁੱਲਾਂ ਦੀ ਪੇਸਟ ਦੇ ਵਿੱਚ ਲਗਾਓ। ਉਹਦੇ ਨਾਲ ਲਗਾਉਣ ਦੇ ਨਾਲ ਇੱਕ ਤੋਂ ਦੋ ਹਫ਼ਤੇ ਦੇ ਵਿੱਚ ਲਗਾਤਾਰ ਲਗਾਉਣ ਦੇ ਨਾਲ ਜਿਹੜੀ ਸਕਿਨ ਦਾ ਜਿਹੜਾ ਗਲੋ ਆਉਣਾ ਸ਼ੁਰੂ ਹੋ ਜਾਏਗਾ, ਚਮਕ ਆਉਣੀ ਸ਼ੁਰੂ ਹੋ ਜਾਏਗੀ ਔਰ ਰੰਗ ਦੇ ਵਿੱਚ ਵੀ, ਕੰਪਲੈਕਸ਼ਨ 'ਚ ਵੀ ਇਹ ਕਾਫੀ ਫਾਇਦਾ ਕਰਦਾ ਹੈ।
ਜੀ। ਤੇ ਫਿਰ ਆਪਾਂ ਗੱਲ ਕਰੀਏ ਜੇ ਲੀਵਰ ਦੀਆਂ ਪ੍ਰੋਬਲਮਾਂ ਵਾਸਤੇ ਵੀ ਕੁਝ ਹੈਗਾ ਇਹਦਾ?
ਜੀ ਜੀ ਕੁਲਵੰਤ ਜੀ, ਸਾਡੇ ਸਰੀਰ 'ਚ ਜਦੋਂ ਲੀਵਰ ਦੀ ਆਪਾਂ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਜਿਹੜਾ ਟੈਸਟ ਕਰਵਾ ਕਰਾਉਂਦੇ ਹਾਂ ਆਪਾਂ, ਐਲ ਐਫ ਟੀ ਕਰਾਉਂਦੇ ਹਾਂ, ਉਹਦੇ 'ਚ ਬਲੂ ਰਿਬਨ ਦੀ ਮਾਤਰਾ ਚੈੱਕ ਕੀਤੀ ਜਾਂਦੀ ਹੈ।
ਹੂੰ
ਬਲੂ ਰਿਬਨ ਦਾ ਕਾਰਨ ਹੁੰਦਾ ਕਿ ਸਾਡੇ ਸਰੀਰ ਦੇ ਵਿੱਚ ਗਰਮੀ ਵੱਧ ਰਹੀ ਹੈ।
ਹੂੰ
ਸੋ ਜਿਹੜਾ ਇਹ ਸਦਾਬਹਾਰ ਹੈ, ਇਹਦੀ ਤਸੀਰ ਠੰਡੀ ਹੈ। ਜਿੰਨੀਆਂ ਜੜੀਆਂ ਬੂਟੀਆਂ ਸਾਡੇ ਡਾਈਜੈਸ਼ਨ ਨੂੰ ਠੀਕ ਕਰਦੀਆਂ ਨੇ, ਜਿਵੇਂ ਆਂਵਲਾ ਹੈ, ਗਲੋਏ ਹੈ, ਇਹ ਸਾਰੀਆਂ ਚੀਜ਼ਾਂ ਦੀ ਤਸੀਰ ਜਿਹੜੀ ਹੈ ਠੰਡੀ ਮੰਨੀ ਜਾਂਦੀ ਹੈ।
ਹੂੰ
ਸੋ ਜਿਹੜੀ ਚੀਜ਼ ਠੰਡੀ ਹੈ ਉਹ ਸਾਡੇ ਲੀਵਰ ਲਈ ਚੰਗੀ ਹੈ। ਇਸੇ ਤਰ੍ਹਾਂ ਜਿਹੜੇ ਸਦਾਬਹਾਰ ਦੇ ਪੱਤੇ ਨੇ, ਜੇ ਤੁਸੀਂ ਚਬਾ ਕੇ ਖਾਂਦੇ ਹੋ ਤੇ ਇਹਨਾਂ ਤੁਹਾਡੇ ਜਿਹੜੀ ਡਾਈਜੈਸ਼ਨ ਹੈ ਉਹ ਬਹੁਤ ਜ਼ਿਆਦਾ ਵਧੀਆ ਇੰਪਰੂਵ ਹੁੰਦੀ ਹੈ, ਤੁਹਾਡੀ ਡਾਈਜੈਸ਼ਨ ਦੀ ਕੁਆਲਿਟੀ ਵੱਧਦੀ ਹੈ, ਤੁਹਾਡੀ ਬਾਡੀ 'ਚ ਐਂਜ਼ਾਈਮ ਅੱਛੇ ਬਣਦੇ ਨੇ, ਜਿਹਦੇ ਕਰਕੇ ਤੁਹਾਡਾ ਜਿਹੜਾ ਪਾਚਕ ਰਸ ਹੈ ਪ੍ਰੋਪਰ ਲੀਵਰ ਬਣਾ ਪਾਉਂਦਾ ਅਤੇ ਉਹਦੇ ਨਾਲ ਤੁਹਾਡੀ ਜਿਹੜੀ ਪਾਚਨ ਪ੍ਰਣਾਲੀ ਹੈ ਬਹੁਤ ਵਧੀਆ ਹੋ ਜਾਂਦੀ ਹੈ।
ਗੱਲ ਆਈ ਪਾਚਕ ਰਸ ਦੀ।
ਜੀ।
ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ, ਸੱਤ ਧਾਤੂਆਂ ਬਣਦੀਆਂ ਨੇ ਜੋ ਆਪਾਂ ਖਾਂਦੇ ਹਾਂ।
ਜੀ। ਜੀ ਜੀ
ਪਹਿਲਾ ਰਸ, ਪਹਿਲਾ ਧਾਤੂ ਬਣਦੀ ਹੈ ਰਸ।
ਜੀ ਜੀ
ਜੇ ਰਸ ਬਣ ਗਿਆ ਤੇ ਅੱਗੇ ਬਾਕੀ ਦੀਆਂ ਸਾਰੀਆਂ ਧਾਤੂਆਂ ਸੈੱਟ ਹੋਣੀਆਂ। ਕੀ ਮਤਲਬ, ਕੀ ਭਾਵ ਕੀ ਹੈ ਕਿ ਇਹ ਸਾਰੀਆਂ ਧਾਤੂਆਂ ਸੈੱਟ ਬੈਲੈਂਸ ਕਰਨੀ ਸ਼ੁਰੂ ਕਰ ਦੇਗਾ?
ਜੀ ਜੀ। ਜਿੰਨੀ ਦੇਰ ਤੱਕ ਤੁਹਾਡੀ ਜਿਹੜੀ ਮਿਕਸੀ ਹੈ, ਜਿਹੜਾ ਜੂਸਰ ਹੈ ਤੁਹਾਡੇ ਸਰੀਰ ਦੇ ਵਿੱਚ, ਉਹ ਲੀਵਰ ਹੈ।
ਹੂੰ ਹੂੰ
ਜੋ ਤੁਸੀਂ ਖਾਧਾ, ਤੁਸੀਂ ਬਦਾਮ ਖਾਧੇ, ਤੁਸੀਂ ਕਣਕ ਖਾਧੀ, ਤੁਸੀਂ ਫਰੂਟ ਖਾਧਾ, ਜੋ ਵੀ ਤੁਸੀਂ ਖਾ ਰਹੇ ਹੋ, ਤੁਸੀਂ ਪੱਤੇ ਖਾ ਰਹੇ ਹੋ, ਲੀਵਰ ਦੇਖੋ ਕੁਲਵੰਤ ਜੀ, ਤੁਹਾਨੂੰ ਮੈਂ ਥੋੜ੍ਹਾ ਜਿਹਾ ਹੋਰ ਖੋਲ੍ਹ ਕੇ ਦੱਸਣਾ ਚਾਹਾਂਗਾ।
ਹੂੰ ਹੂੰ ਹੂੰ
ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ। ਡਾਇਲਸਿਸ ਕਰਨ ਲਈ ਡਾਇਲਸਿਸ ਦੀ ਮਸ਼ੀਨ ਬਣ ਗਈ, ਕਿਡਨੀ ਦਾ ਕੰਮ ਕਰਨ ਵਾਸਤੇ, ਹਾਰਟ ਦਾ ਕੰਮ ਕਰਨ ਵਾਸਤੇ ਵੈਂਟੀਲੇਟਰ ਬਣਾ ਲਿਆ, ਪਰ ਅੱਜ ਤੱਕ ਵਿਗਿਆਨੀਆਂ ਤੋਂ ਲੀਵਰ ਨਹੀਂ ਬਣ ਸਕਿਆ।
ਹੂੰ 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 ਬਿਲਕੁਲ।
ਕਿਉਂਕਿ ਤੁਸੀਂ ਨੋਨ ਵੈਜ ਖਾਂਦੇ ਹੋ ਤਾਂ ਵੀ ਇਹਨੇ ਖੂਨ ਬਣਾਉਣਾ, ਤੁਸੀਂ ਵੈਜ ਖਾਂਦੇ ਹੋ ਤਾਂ ਵੀ ਇਹਨੇ ਖੂਨ ਬਣਾਉਣਾ, ਤੁਸੀਂ ਅਨਾਜ ਖਾਂਦੇ ਹੋ ਤਾਂ ਵੀ ਇਹਨੇ ਖੂਨ ਬਣਾਉਣਾ।
ਹੂੰ
ਉਹ ਜਿਹੜਾ ਪਾਚਕ ਰਸ ਹੈ ਲੀਵਰ ਨੇ, ਉਹ ਤੋਂ ਉਹਨੇ ਨਿਊਟ੍ਰੀਸ਼ਨ ਕੱਢ ਕੇ ਸਾਡੀ ਬਾਡੀ ਦੇ ਵਿੱਚ ਰਸ ਦੇ ਰੂਪ ਦੇ ਵਿੱਚ ਸਾਡੇ ਅਗਾਂਹ ਸਟਮਕ ਨੂੰ ਪਾਸ ਕਰਨਾ, ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਉਹ ਖੂਨ ਬਣਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ।
ਹੂੰ
ਸੋ ਜਦੋਂ ਸਾਡਾ ਜੂਸਰ ਖਰਾਬ ਹੋਏਗਾ, ਜੂਸਰ ਦੇ ਦੰਦੇ ਪ੍ਰੋਪਰ ਸੈੱਟ ਨਹੀਂ ਹੋਣਗੇ ਤੇ ਉਹ ਹਰ ਚੀਜ਼ ਨੂੰ ਪੀਸ ਨਹੀਂ ਪਾਊਗਾ, ਉਹਦਾ ਜੂਸ ਨਹੀਂ ਕੱਢ ਪਾਊਗਾ ਤੇ ਉਹਦੇ ਨਾਲ ਫਿਰ ਸਾਡਾ ਜਿਹੜਾ ਰਕਤ ਹੈ ਉਹ ਪ੍ਰੋਪਰ ਨਹੀਂ ਵਧੀਆ ਬਣ ਪਾਉਂਦਾ ਜਾਂ ਇੰਪਿਓਰ ਬਲੱਡ ਬਣਦਾ।
ਹੂੰ
ਸੋ ਉਸ ਨੂੰ ਰੋਕਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਲੀਵਰ ਸਾਫ਼ ਕਰਨਾ ਪੈਣਾ। ਸੋ ਲੀਵਰ ਸਾਫ਼ ਕਰਨ ਦੇ ਲਈ ਲੀਵਰ ਦੇ ਵਿੱਚ ਸਾਨੂੰ ਲੀਵਰ ਨੂੰ ਡੀਟੌਕਸ ਕਰਨ ਦੇ ਲਈ ਜਿਹੜਾ ਸਦਾਬਹਾਰ ਦੇ ਪੱਤਿਆਂ ਦਾ ਸੇਵਨ ਕਰਨਾ ਪੈਂਦਾ।
ਸਦਾਬਹਾਰ ਦੇ ਪੱਤਿਆਂ ਦਾ ਸੇਵਨ ਲੀਵਰ ਨੂੰ ਡੀਟੌਕਸ ਕਰਨ ਲਈ ਹੁੰਦਾ, ਤੇ ਲੀਵਰ ਜੇ ਡੀਟੌਕਸ ਹੋਵੇ ਤਾਂ ਫਿਰ ਥਾਇਰਾਇਡ ਦੀ ਪ੍ਰੋਬਲਮ ਨਹੀਂ ਆਏਗੀ।
ਬਿਲਕੁਲ ਨਹੀਂ ਹੈਗੀ ਜੀ। ਥਾਇਰਾਇਡ ਦੀ ਪ੍ਰੋਬਲਮ ਹੈ ਜਾਂ ਜਿੰਨੇ ਵੀ ਹਾਰਮੋਨ ਇੰਬੈਲੈਂਸ ਹੁੰਦੇ ਆ, ਉਹ ਚੱਲਦੇ ਤਾਂ ਲੀਵਰ ਤੋਂ ਹੀ ਹੈ ਜੀ।
ਬਿਲਕੁਲ।
ਜਦੋਂ ਸਾਡੇ ਬਾਡੀ ਦੇ ਵਿੱਚ ਨਿਊਟ੍ਰੀਸ਼ਨ ਦੀ ਘਾਟ ਹੋਊਗੀ, ਉਦੋਂ ਦਿੱਕਤ ਆਏਗੀ ਆਏਗੀ ਜੀ।
ਹੂੰ ਤੇ ਲੀਵਰ ਜੇ ਸੈੱਟ ਹੋ ਗਿਆ ਤਾਂ ਫਿਰ ਆਪਾਂ ਨੂੰ ਜਿਹੜਾ ਇਸ ਤੋਂ ਇਲਾਵਾ ਜੇ ਹਾਰਮੋਨਲ ਇੰਬੈਲੈਂਸਿੰਗ ਵੀ ਸੈੱਟ ਕਰੇਗਾ।
ਜੀ ਬਿਲਕੁਲ ਬਿਲਕੁਲ, ਜਿਵੇਂ ਬਿਲਕੁਲ ਜੀ ਬਿਲਕੁਲ।
ਨੀਂਦ ਵਧੀਆ ਆਏਗੀ, ਡਿਪਰੈਸ਼ਨ ਠੀਕ ਕਰੇਗਾ।
ਜਿਹੜੇ ਲੋਕਾਂ ਦਾ ਫੈਟੀ ਲੀਵਰ ਹੈ, ਸਭ ਤੋਂ ਪਹਿਲਾਂ ਉਹਨਾਂ ਦੀ ਉੜਦੀ ਨੀਂਦ ਹੈ ਜੀ। ਉਹਨਾਂ ਨੂੰ ਤੁਸੀਂ ਦੇਖੋ ਬੇਟਾਈਮ ਭੁੱਖ ਲੱਗਦੀ ਹੈ, ਬਹੁਤ ਜ਼ਿਆਦਾ ਕਰੀਵਿੰਗ ਹੁੰਦੀ ਹੈ, ਕਈ ਵਾਰ ਬਿਲਕੁਲ ਭੁੱਖ ਨਹੀਂ ਲੱਗਦੀ ਗੀ।
ਹਾਂ ਬਿਲਕੁਲ। ਹੂੰ
ਸੋ ਜਦੋਂ ਤੁਸੀਂ ਖੁਰਾਕ ਖੁਰਾਕ ਪ੍ਰੋਪਰ ਨਹੀਂ ਲੈ ਪਾਓਗੇ, ਖੁਰਾਕ ਨੂੰ ਹਜ਼ਮ ਨਹੀਂ ਕਰ ਪਾਓਗੇ, ਅਤੇ ਉਹਦੇ ਨਾਲ ਸਭ ਤੋਂ ਪਹਿਲਾਂ ਜਿਹੜਾ ਸਾਈਕਲ ਹੈ ਸਾਡਾ ਚੌਵੀ ਘੰਟਿਆਂ ਦਾ ਸਾਡੇ ਸਰੀਰ ਦਾ, ਉਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਨੀਂਦ ਹੈ ਉਹ ਪ੍ਰੋਪਰ ਨਹੀਂ ਆਉਂਦੀ, ਜਿਹਦੇ ਕਰਕੇ ਸਾਡੀ ਬਾਡੀ ਜਿਹੜੇ ਲਥਾਰਜਿਕ ਹੋ ਜਾਂਦੀ ਹੈ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਪੇਨ ਕਿਲਰ ਵੱਲ ਜਾਂਦੇ ਹਾਂ ਅਤੇ ਹੌਲੀ ਹੌਲੀ ਆਪਦੇ ਲੀਵਰ ਨੂੰ ਹੋਰ ਜ਼ਿਆਦਾ ਖਰਾਬ ਕਰ ਲੈਂਦੇ ਹਾਂ।
ਇਹ ਫੇਫੜਿਆਂ ਵਾਸਤੇ ਵੀ ਇੱਕ ਖਾਂਸੀ, ਫੇਫੜੇ, ਕਫ ਕੁਫ ਵਾਸਤੇ।
ਜੀ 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 ਹਾਂ, ਇਹ ਇਹ ਜਿਹੜੇ ਇਹਦੇ ਪੱਤਿਆਂ ਦਾ ਅਤੇ ਇਹਦੀ ਜੜ੍ਹ ਦਾ ਜਿਹੜਾ ਕਾੜ੍ਹਾ ਹੈ, ਉਹਦੇ ਵਿੱਚ ਹਲਕਾ ਜਿਹਾ ਤੁਸੀਂ ਸੇਂਧਾ ਨਮਕ ਪਾ ਕੇ ਔਰ ਸ਼ਹਿਦ ਮਿਲਾ ਕੇ ਜੇ ਤੁਸੀਂ ਪੀਂਦੇ ਹੋ, ਅਤੇ ਉਹਦੇ ਨਾਲ ਜਿਹੜੇ ਲੰਗਸ ਦੇ ਵਿੱਚ ਜਿਹੜੀ ਮਿਊਕਸ ਜੰਮੀ ਹੁੰਦੀ, ਜਿਹੜਾ ਰੇਸ਼ਾ ਜੰਮਿਆ ਹੁੰਦਾ, ਉਹਨੂੰ ਕੱਢ ਕੇ ਇਹ ਆਮ ਤੌਰ 'ਤੇ ਕਈ ਲੋਕ ਜਿਹੜੇ ਇਸ ਤਰ੍ਹਾਂ ਖੰਘਾਰਦੇ ਰਹਿੰਦੇ ਨੇ, ਜੇ ਇਹਦੇ ਪੱਤਿਆਂ ਦਾ ਰਸ ਮਿਸ਼ਰੀ ਮਿਲਾ ਕੇ ਲੈਣਗੇ ਤੇ ਉਹਦੇ ਨਾਲ ਜਿਹੜੀ ਗਲ ਵਿੱਚ ਜੰਮੀ ਹੋਈ ਬਲਗਮ ਹੈ ਜਿਹੜੀ, ਉਹਨੂੰ ਬਾਹਰ ਕੱਢਣ 'ਚ ਬੜੀ ਆਸਾਨੀ ਕਰਦਾ। ਔਰ ਸਦਾਬਹਾਰ ਦੇ ਪੱਤਿਆਂ ਦੀ ਇੱਕ ਖਾਸੀਅਤ ਹੈ, ਜਦੋਂ ਤੁਸੀਂ ਇਹਨੂੰ ਲੈਣਾ ਸ਼ੁਰੂ ਕਰਦੇ ਹੋ, ਜਿਵੇਂ ਨਿੰਮ ਖੁਸ਼ਕ ਹੁੰਦਾ, ਇਹਦੀ ਜਿਹੜੀ ਤਸੀਰ ਹੈ ਉਹ ਖੁਸ਼ਕ ਹੈ। ਸੋ ਉਸ ਦੌਰਾਨ ਤੁਸੀਂ ਦੁੱਧ ਦਹੀਂ ਦਾ ਸੇਵਨ, ਲੱਸੀ ਦਾ ਸੇਵਨ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਖੁਸ਼ਕੀ ਹੈ ਉਹ ਪੈਦਾ ਨਾ ਹੋ ਜਾਏ।
ਸਕਿਨ ਇਨਫੈਕਸ਼ਨਸ ਜਿਹੜੀਆਂ ਬਹੁਤ ਤੰਗ ਕਰ ਰਹੀਆਂ ਨੇ ਜੀ, ਖੁਸ਼ਕੀ ਦੀ ਗੱਲ ਕੀਤੀ, ਮੇਰੇ ਯਾਦ ਆ ਗਿਆ, ਸਕਿਨ ਇਨਫੈਕਸ਼ਨਸ ਨੂੰ ਵੀ ਕੰਟਰੋਲ ਕਰਦੇ ਹੋ?
ਜੀ ਹਾਂ, ਮੇਰੇ ਆਪਦੇ ਪਰਸਨਲ ਐਕਸਪੀਰੀਅੰਸ ਦੇ ਵਿੱਚ ਮੈਂ ਦੇਖਿਆ ਜੀ, ਇਹਦੇ ਪੱਤਿਆਂ ਨੂੰ ਸੁਕਾ ਕੇ ਜੇ ਤੁਸੀਂ ਇਹਨੂੰ ਜਲਾ ਲਓਗੇ, ਪੱਤਿਆਂ ਨੂੰ ਸੁਕਾ ਕੇ ਉਹਦੇ ਵਿੱਚ ਤੁਸੀਂ ਦੇਸੀ ਘਿਓ ਜਾਂ ਕਹਿਣ ਦਾ ਮਤਲਬ ਮੱਖਣ ਮਿਲਾ ਕੇ ਜ਼ਖਮਾਂ ਦੇ ਉੱਤੇ ਲਾਉਣੇ ਤਾਂ ਬੜੀ ਜਲਦੀ ਹੀਲ ਕਰਦਾ।
ਹੂੰ ਹੂੰ
ਜਿਹੜੇ ਨਾਸੂਰ ਹੋ ਜਾਂਦੇ ਨੇ ਡਾਇਬਟਿਕ ਪੇਸ਼ੈਂਟ ਦੇ, ਜਿਹੜੇ ਤੁਸੀਂ ਦੇਖਿਆ ਹੋਣਾ ਗੈਂਗਰੀਨ ਨਾਲ ਪੈਰ ਗਲ ਜਾਂਦੇ ਨੇ, ਉਹਦੇ ਵਿੱਚ ਜਿਹੜੇ ਜ਼ਖਮ ਜਿਹਨੇ ਜਿਹੜੇ ਸੁੱਕਣ ਦਾ ਨਾਮ ਨਹੀਂ ਲੈਂਦੇ ਗੇ, ਜਾਂ ਜਿਹੜੇ ਕਈ ਪੇਸ਼ੈਂਟ ਇਹੋ ਜਿਹੇ ਹੁੰਦੇ ਜਿਹੜੇ ਬੈੱਡ 'ਤੇ ਪਏ ਹੁੰਦੇ, ਬੈੱਡ ਸੋਰ ਹੋ ਜਾਂਦੇ ਉਹਨਾਂ ਨੂੰ, ਸੋ ਉਹਦੇ ਵਿੱਚ ਜਿਹੜੇ ਪੱਤਿਆਂ ਦਾ ਜਿਹੜਾ ਪਾਊਡਰ ਹੈ ਉਹਦੀ ਪੱਟੀ ਕਰਨ ਦੇ ਨਾਲ ਜਿਹੜਾ ਜ਼ਖਮ ਹੈ ਉਹ ਹੀਲ ਹੋਣ ਦੇ ਵਿੱਚ ਬੜੀ ਜ਼ਿਆਦਾ ਹੈਲਪ ਕਰਦੇ ਨੇ ਪੱਤੇ ਦੇ।
ਹੂੰ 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 ਡਾਕਟਰ ਸਾਹਿਬ, ਸਕਿਨ ਦੀ ਗੱਲ ਆਪਾਂ ਨੇ ਕੀਤੀ ਹੈ, ਫੇਸ ਪੈਕ ਦੀ ਗੱਲ ਕੀਤੀ ਹੈ ਤੇ ਆਪਾਂ ਕੀਤੀ ਹੈ ਗੱਲ ਲੀਵਰ ਦੀ।
ਜੀ
ਲੀਵਰ ਤੋਂ ਬਾਅਦ ਆਪਾਂ ਗੱਲ ਕੀਤੀ ਹੈ ਸ਼ੂਗਰ ਦੀ।
ਜੀ
ਸ਼ੂਗਰ ਜੇ ਬੰਦੇ 'ਚ ਕੰਟਰੋਲ ਹੋ ਜਾਵੇ ਤਾਂ ਇਹਦਾ ਮਤਲਬ ਹੈ ਕਿ ਸ਼ੂਗਰ ਜਿਹੜੀ ਹੈ, ਮਿੱਠਾ ਜਿਹੜਾ ਉਹ ਕੈਂਸਰ ਦੀ ਖੁਰਾਕ ਹੈ ਤੇ ਕੈਂਸਰ ਵਾਸਤੇ ਬੜੀ ਬੈਨੀਫਿਟ ਵਾਲੀ ਚੀਜ਼ ਹੈ।
ਜੀ ਕੈਂਸਰ ਦੀ ਜਿਹੜੀ ਸਭ ਤੋਂ ਵੱਡੀ ਖੁਰਾਕ ਹੈ ਜੀ ਉਹ ਕਾਰਬੋਹਾਈਡਰੇਟਸ ਨੇ।
ਹੂੰ
ਕਾਰਬੋਹਾਈਡਰੇਟ ਜਦੋਂ ਸਾਡੇ ਬਲੱਡ ਦੇ ਵਿੱਚ ਵੱਧ ਜਾਂਦਾ ਅਤੇ ਆਰ ਬੀ ਸੀ ਘਟਣੇ ਸ਼ੁਰੂ ਹੁੰਦੇ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਆਕਸੀਜਨ ਕੈਰਿੰਗ ਕਪੈਸਿਟੀ ਉਹ ਘੱਟ ਜਾਂਦੀ ਹੈ।
ਹੂੰ
ਜਦੋਂ ਆਕਸੀਜਨ ਦੀ ਡੈਫੀਸ਼ੀਐਂਸੀ ਆਉਂਦੀ ਤਾਂ ਉਦੋਂ ਕੈਂਸਰ ਪੈਦਾ ਹੁੰਦਾ।
ਹੂੰ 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 ਹੂੰ
ਸੋ ਜਦੋਂ ਇਹਨੇ ਸਰੀਰ ਦੇ ਵਿੱਚੋਂ ਫਾਲਤੂ ਗਲੂਕੋਜ਼ ਕਾਰਬੋਹਾਈਡਰੇਟ ਕੱਢਤਾ ਅਤੇ ਖੂਨ ਸਾਫ਼ ਹੋ ਗਿਆ, ਅਤੇ ਨੈਚੁਰਲ ਉਹਨੇ ਕੈਂਸਰ ਦੇ ਜਿਹੜੇ ਕਾਰਨ ਨੇ ਜਿੱਥੋਂ ਕੈਂਸਰ ਬਣਨਾ ਉਹ ਕਾਰਨ ਖਤਮ ਕਰਤੇ ਅਤੇ ਕੈਂਸਰ ਨੂੰ ਵੀ ਤਾਂ ਖਤਮ ਕਰੇਗਾ।
ਹੂੰ ਹੂੰ ਬਿਲਕੁਲ।
ਫੋਰ ਐਗਜ਼ਾਮਪਲ, ਕਿਸੇ ਪੇਸ਼ੈਂਟ ਦੇ ਅੰਦਰ ਕੈਂਸਰ ਆ ਗਿਆ ਅਤੇ ਜੇ ਉਹਨੂੰ ਉਹ ਖੁਰਾਕ ਮਿਲ ਰਹੀ ਹੈ ਕੈਂਸਰ ਨੂੰ, ਤਾਂ ਉਹ ਕਦੇ ਠੀਕ ਨਹੀਂ ਹੋ ਸਕਦਾ ਹੈਗਾ।
ਹੂੰ ਬਿਲਕੁਲ।
ਇਹ ਉਹਦੀ ਖੁਰਾਕ ਜਿਹੜੀ ਕੈਂਸਰ ਦੀ ਉਹਨੂੰ ਤੋੜ ਦਿੰਦਾ।
ਹੂੰ
ਜਦੋਂ ਬਾਡੀ ਦੇ ਵਿੱਚ ਗਲੂਕੋਜ਼ ਜ਼ਿਆਦਾ ਜਾਣਾ ਬੰਦ ਹੋ ਜਾਏਗਾ, ਲਿਮਟਿਡ ਰਹੇਗਾ, ਤੇ ਉਹਦੇ ਨਾਲ ਜਿਹੜੇ ਕੈਂਸਰ ਨੂੰ ਜਿਹੜੇ ਤੱਤ ਸੈੱਲ ਨੇ ਉਹਨਾਂ ਨੂੰ ਖੁਰਾਕ ਨਹੀਂ ਮਿਲੇਗੀ ਤੇ ਹੌਲੀ ਹੌਲੀ ਆਪਣੇ ਆਪ ਖਤਮ ਹੋ ਜਾਣਗੇ। ਤੇ ਆਖਰ ਤੇ ਜੇ ਮੈਂ ਕਹਾਂ ਕਿ ਕੈਂਸਰ ਦੇ ਵਿੱਚ ਵੀ ਲਾਹੇਵੰਦ ਹੈ ਤੇ ਕੋਈ ਅਪਸ਼ਬਦ ਨਹੀਂ ਹੋਣਗੇ।
ਜਿਹੜੇ ਜੇ ਕਿਸੇ ਨੂੰ ਖਾਰਿਸ਼ ਵਗੈਰਾ ਦੀ ਪ੍ਰੋਬਲਮ ਹੈ ਬਾਡੀ ਦੇ ਉੱਤੇ ਜਾਂ ਐਗਜ਼ੀਮਾ ਹੈਗਾ ਜਾਂ ਕਿਸੇ ਨੂੰ ਸੋਰਾਇਸਿਸ ਹੈਗਾ।
ਜੀ। ਜੀ। ਸੋਰਾਇਸਿਸ ਜਾਂ ਐਗਜ਼ੀਮਾ ਦੇ ਵਿੱਚ ਜਿਹੜੇ ਇਹਦੇ ਪੱਤੇ ਨੇ ਉਹਦਾ ਰਸ ਤੁਸੀਂ ਨਾਰੀਅਲ ਦੇ ਤੇਲ 'ਚ ਮਿਲਾ ਕੇ ਉਹਨੂੰ ਉਬਾਲ ਲਓ। ਜਦੋਂ ਪਾਣੀ ਸੁੱਕ ਜਾਵੇ ਤੇ ਉਸ ਜਿਹੜਾ ਤੇਲ ਹੈ ਉਹਨੂੰ ਤੁਸੀਂ ਸੋਰਾਇਸਿਸ ਦੇ ਵਿੱਚ, ਇਹ ਆਪਣੇ ਇਹਦੇ ਐਗਜ਼ੀਮਾ ਦੇ ਵਿੱਚ ਜਾਂ ਖਾਰਿਸ਼ ਦੇ ਵਿੱਚ ਵੀ ਤੁਸੀਂ ਵਰਤ ਸਕਦੇ ਹੋ, ਕਿਉਂਕਿ ਇਹਦੇ 'ਚ ਐਂਟੀ ਫੰਗਲ ਤੇ ਐਂਟੀ ਬੈਕਟੀਰੀਅਲ ਪ੍ਰੋਪਰਟੀਜ਼ ਵੀ ਪਾਈਆਂ ਜਾਂਦੀਆਂ।
ਬਲੱਡ ਪ੍ਰੈਸ਼ਰ ਦੀ ਸਮੱਸਿਆ ਡਾਕਟਰ ਸਾਹਿਬ ਇੱਕ ਐਸੀ ਸਮੱਸਿਆ ਜਿਹੜੀ ਕਿ ਕਾਫੀ ਜ਼ਿਆਦਾ ਤੰਗ ਕਰਦੀ ਹੈਗੀ ਹੈ ਤੇ ਨਰਵਸ ਸਿਸਟਮ ਨੂੰ ਵੀ ਡਿਸਟਰਬ ਕਰ ਦਿੰਦੀ ਹੈ।
ਜੀ।
ਕੀ ਨਰਵਸ ਸਿਸਟਮ ਤੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰੇਗਾ?
ਜੀ ਕੁਲਵੰਤ ਜੀ, ਬਿਲਕੁਲ। ਬਲੱਡ ਪ੍ਰੈਸ਼ਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਬਣ ਕੇ ਆਉਂਦਾ ਉਹ ਆਉਂਦਾ ਜੀ ਕੋਲੇਸਟ੍ਰੋਲ।
ਹੂੰ
ਕੋਲੇਸਟ੍ਰੋਲ ਵਧਣ ਕਰਕੇ ਸਰੀਰ ਦੇ ਵਿੱਚ ਖੂਨ ਦੇ ਵਿੱਚ ਚਰਬੀ ਦੀ ਮਾਤਰਾ ਵਧਣ ਕਰਕੇ ਜਦੋਂ ਸਾਡੀਆਂ ਜਿਹੜੀਆਂ ਆਰਟਰੀਜ਼ ਨੇ ਉਹ ਚੋਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਕਰਕੇ ਬਲੱਡ ਦਾ ਪ੍ਰੈਸ਼ਰ ਵੱਧਦਾ।
ਹੂੰ ਹੂੰ
ਸੋ ਜਿਵੇਂ ਇਹ ਗਲੂਕੋਜ਼ ਨੂੰ ਮਾਰਦਾ, ਕਿਉਂਕਿ ਤਸੀਰ ਇਹਦੀ ਖੁਸ਼ਕ ਹੈ, ਸੋ ਇਸ ਕਰਕੇ ਜਿਹੜੀ ਐਕਸਟਰਾ ਫੈਟ ਹੈ ਬਲੱਡ ਦੇ ਵਿੱਚ ਇਹ ਉਹਨੂੰ ਵੀ ਕੱਢਦਾ, ਜਿਹਦੇ ਕਰਕੇ ਸਾਡਾ ਜਿਹੜਾ ਬੀ ਪੀ ਹੈ ਉਹ ਨਾਰਮਲ ਰਹਿਣਾ ਸ਼ੁਰੂ ਹੋ ਜਾਂਦਾ, ਉਹਦੇ 'ਤੇ ਪ੍ਰੈਸ਼ਰ ਘੱਟ ਜਾਂਦਾ ਹਾਰਟ ਦੇ ਉੱਤੇ।
ਹੂੰ ਹੂੰ
ਅਤੇ ਇਹੀ ਜਿਹੜੀ ਖੁਸ਼ਕੀ ਜਿਹੜੀ ਹੈ ਇਹਦੀ ਤਸੀਰ ਹੈ ਉਹ ਸਾਡੇ ਸਰੀਰ ਦੇ ਵਿੱਚ ਜਦੋਂ ਫਾਲਤੂ ਚਰਬੀ ਕੱਢਤੀ ਨੇ, ਫਾਲਤੂ ਗਲੂਕੋਜ਼ ਕੱਢਤਾ, ਤੇ ਉਹ ਜਿਹੜੀਆਂ ਕੈਪਲਰੀ ਵੇਨਸ ਨੇ ਸਾਡੇ ਦਿਮਾਗ ਨੂੰ, ਨਾੜਾਂ ਨੂੰ ਜਿਹੜੀ ਚੋਕ ਹੋਈਆਂ ਹੁੰਦੀਆਂ, ਬੰਦ ਹੋਈਆਂ ਹੁੰਦੀਆਂ, ਜਿਹਦੇ ਵਿੱਚ ਬਲੋਕੇਜ ਆਈ ਹੁੰਦੀ ਹੈ ਡਾਇਬਟੀਜ਼ ਕਰਕੇ ਜਾਂ ਕਾਰਬੋਹਾਈਡਰੇਟ ਵਧਣ ਕਰਕੇ ਜਾਂ ਕੋਲੇਸਟ੍ਰੋਲ ਵਧਣ ਕਰਕੇ, ਉਹ ਜਦੋਂ ਇਹ ਕੋਲੇਸਟ੍ਰੋਲ ਨੂੰ ਨਾਰਮਲ ਕਰਦਾ ਤੇ ਕੈਪਲਰੀ ਵੇਨਸ ਖੁੱਲ੍ਹ ਜਾਂਦੀਆਂ ਨੇ ਤੇ ਬ੍ਰੇਨ ਨੂੰ ਪ੍ਰੋਪਰ ਮਾਤਰਾ ਦੇ ਵਿੱਚ ਬਲੱਡ ਤੇ ਆਕਸੀਜਨ ਦੀ ਸਪਲਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਜੇ ਆਪਾਂ ਕਹੀਏ ਨਰਵਸ ਸਿਸਟਮ ਦੇ ਵਿੱਚ ਵੀ ਕੰਮ ਕਰਦਾ ਤਾਂ ਕੋਈ ਅਤਕਥਨੀ ਨਹੀਂ ਹੋਏਗੀ।
ਹੂੰ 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 ਇਹ ਹੁਣ ਆਈਏ ਕਿ ਨਰਵਸ ਸਿਸਟਮ 'ਚ ਕੰਮ ਕਰ, ਹੱਡੀਆਂ ਲਈ ਵੀ ਕੋਈ ਫਾਇਦਾ ਦਿੰਦਾ ਹੈ?
ਜੀ ਕੁਲਵੰਤ ਜੀ, ਕਿਉਂਕਿ ਜਿਹੜੇ ਹਰੇ ਪੱਤੇ ਨੇ, ਜਿੰਨੀ ਵੀ ਪਰਮਾਤਮਾ ਨੇ ਵਨਸਪਤੀ ਹਰੇ ਰੰਗ 'ਚ ਬਣਾਈ ਹੈ, ਇਹ ਹਰੀ ਤਾਂ ਦਿਖਦੀ ਹੈ ਕਿਉਂਕਿ ਜਿਹੜੇ ਇਹਦੇ ਪੱਤੇ ਨੇ ਇਹ ਫੋਟੋ ਸੈਂਸੇਸ਼ਨ ਪ੍ਰਕਿਰਿਆ ਰਾਹੀਂ ਆਪਦੇ ਖਾਣਾ ਬਣਾਉਂਦੇ ਨੇ, ਤੇ ਉਹਦੇ ਵਾਸਤੇ ਜਿਹੜੀ ਚੀਜ਼ ਇਹਦੇ ਵਿੱਚ ਹਰੀ ਹੈਗੀ ਹੈ ਉਹ ਹੈਗੇ ਜੀ ਕਲੋਰੋਫਿਲ।
ਹੂੰ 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 ਬਿਲਕੁਲ। ਹੂੰ
ਜਦੋਂ ਸਾਡੇ ਸਰੀਰ ਦੇ ਵਿੱਚ ਕਲੋਰੋਫਿਲ ਜਾਂਦਾ ਹੈ ਤੇ ਉਹ ਸਾਡੇ ਸਰੀਰ ਦੇ ਵਿੱਚ ਪਹਿਲਾਂ ਮੌਜੂਦ ਐਚ ਸੀ ਐਲ ਜਿਹੜਾ ਸਾਡੇ ਸਟਮਕ ਦੇ ਵਿੱਚ ਹੈ ਉਹਦੇ ਨਾਲ ਮਿਲ ਕੇ ਨੈਚੁਰਲ ਕੈਲਸ਼ੀਅਮ ਪ੍ਰੋਡਿਊਸ ਕਰਦੇ ਆ।
ਹੂੰ ਹੂੰ ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਘਰਾਂ ਦੇ ਵਿੱਚ ਚਟਨੀ ਦਾ ਜਿਹੜਾ ਰਿਵਾਜ ਸੀ ਉਹ ਇਸੇ ਕਰਕੇ ਸੀਗਾ। ਸੋ ਜਦੋਂ ਤੁਸੀਂ ਹਰੇ ਪੱਤੇ ਖਾਓਗੇ ਤੇ ਇਹਦੇ ਨਾਲ ਤੁਹਾਡੇ ਆਇਰਨ ਦੀ ਕਮੀ ਵੀ ਦੂਰ ਹੋਏਗੀ, ਕੈਲਸ਼ੀਅਮ ਦੀ ਕਮੀ ਵੀ ਦੂਰ ਹੋਏਗੀ।
ਹੂੰ ਹੂੰ
ਜੀ।
ਹੂੰ ਹੂੰ ਤੇ ਫਿਰ ਇਹ ਦੱਸੋ ਵੀ ਇਹ ਖਾਣ ਦਾ ਸਹੀ ਸਮਾਂ ਕਿਹੜਾ ਹੋਣਾ ਚਾਹੀਦਾ ਇਹਦਾ?
ਜੀ, ਬਹੁਤ ਵਧੀਆ ਸਵਾਲ ਕੀਤਾ ਔਰ ਸਹੀ ਕੰਮ ਦਾ ਸਵਾਲ ਸਹੀ ਟਾਈਮ ਤੇ ਕੀਤਾ ਤੁਸੀਂ।
ਹੂੰ
ਤੇ ਕੁਲਵੰਤ ਜੀ, ਇਹਨੂੰ ਖਾਣ ਦਾ ਜਿਹੜਾ ਵਿਧੀ ਹੈ ਉਹ ਇਹ ਹੈ ਕਿ ਦੋ ਤੋਂ ਤਿੰਨ ਪੱਤੇ ਖਾਣੇ ਚਾਹੀਦੇ। ਪਹਿਲਾਂ ਸ਼ੁਰੂ ਕਰੋ, ਫਿਰ ਪੰਜ ਤੋਂ ਸੱਤ ਪੱਤਿਆਂ ਤੱਕ ਆ ਜਾਓ, ਦਸ ਪੱਤਿਆਂ ਤੱਕ ਖਾ ਸਕਦੇ ਹੋ।
ਹੂੰ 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 ਹੂੰ
ਲੇਕਿਨ ਉਹ ਲੋਕ ਜਿਹੜੇ ਇਨਸੁਲਿਨ ਡਿਪੈਂਡੈਂਟ ਨੇ, ਜਿਹੜੇ ਲੋਕ ਸਿਰਫ ਟੈਬਲੇਟ ਖਾਂਦੇ ਨੇ, ਉਹ ਪੰਜ ਸੱਤ ਪੱਤਿਆਂ ਤੋਂ ਵੱਧ ਨਾ ਖਾਣ।
ਹੂੰ ਹੂੰ
ਤੇ ਜਦੋਂ ਵੀ ਪੱਤੇ ਖਾਣੇ ਆ ਇਹ ਖਾਲੀ ਪੇਟ ਹੀ ਖਾਣੇ ਆ।
ਹੂੰ ਹੂੰ
ਸੁਬਾਹ ਦਾ ਜਿਹੜਾ ਟਾਈਮ ਹੈ ਉਹ ਸਭ ਤੋਂ ਬੈਸਟ ਟਾਈਮ ਮੰਨਿਆ ਜਾਂਦਾ।
ਹੂੰ
ਸਵੇਰੇ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਕੋਸ਼ਿਸ਼ ਕਰੋ ਖਾਲੀ ਪੇਟ ਹੀ ਇਹਦੇ ਜਿਹੜੇ ਪੱਤੇ ਆ ਉਹ ਤੁਸੀਂ ਚਾਰ ਪੰਜ ਪੱਤੇ ਚਬਾ ਕੇ ਅੱਛੀ ਤਰ੍ਹਾਂ ਇਹਦੇ ਕੰਮ ਕਰਨ ਦਾ ਤਰੀਕਾ ਤੁਹਾਡੇ ਸਲਾਈਵਾ ਦੇ ਨਾਲ ਹੈ।
ਹੂੰ
ਜੇ ਤੁਸੀਂ ਇਹਨੂੰ ਪ੍ਰੋਪਰ ਚਬਾ ਕੇ ਖਾਓਗੇ, ਮੇਰੇ ਕੋਲ ਇੱਕ ਪੇਸ਼ੈਂਟ ਸੀ ਇੱਥੇ, ਉਹਨਾਂ ਨੇ ਮੈਨੂੰ ਆਪਦਾ ਐਕਸਪੀਰੀਅੰਸ ਸ਼ੇਅਰ ਕੀਤਾ ਅੱਜ ਤੋਂ ਕਈ ਸਾਲ ਪਹਿਲਾਂ ਕਿ ਡਾਕਟਰ ਸਾਹਿਬ, ਮੈਂ ਪਹਿਲਾਂ ਪਹਿਲੇ ਹਫਤੇ ਜਿਹੜੇ ਮੈਂ ਚ ਦੋ ਚਾਰ ਵਾਰ ਚੱਬਦਾ ਸੀ ਪੱਤੇ ਤੇ ਮੈਂ ਖਾ ਜਾਂਦਾ ਸੀਗਾ, ਤੇ ਉਹਦੇ ਨਾਲ ਮੇਰੀ ਸ਼ੂਗਰ ਜਿਹੜੀ ਹੈ ਉਹ ਇੱਕ ਸੌ ਅੱਸੀ ਤੋਂ ਲੈ ਕੇ ਇੱਕ ਸੌ ਸੱਤਰ ਤੱਕ ਰਹਿੰਦੀ ਸੀਗੀ, ਜਿਹੜੀ ਢਾਈ ਸੌ ਸੀਗੀ।
ਹੂੰ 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 ਹੂੰ
ਤੇ ਅਗਲੇ ਹਫਤੇ ਕਹਿੰਦੇ ਵੀ ਮੈਂ ਵੈਸੇ ਮੇਰੇ ਮਨ 'ਚ ਖਿਆਲ ਆਇਆ, ਪਾਠੀ ਸੀ ਜੀ ਉਹ, ਤੇ ਕਹਿੰਦੇ ਮੇਰੇ ਮਨ 'ਚ ਖਿਆਲ ਆਇਆ ਤੇ ਮੈਂ ਕਾਫੀ ਦੇਰ ਚਬਾਇਆ, ਪੰਜ ਤੋਂ ਸੱਤ ਮਿੰਟ ਤੱਕ ਮੈਂ ਪੱਤਿਆਂ ਨੂੰ ਮੂੰਹ 'ਚ ਚਬਾਉਂਦਾ ਰਿਹਾ।
ਹੂੰ ਹੂੰ ਹੂੰ
ਤੇ ਜਦੋਂ ਇਸ ਤਰ੍ਹਾਂ ਮੈਂ ਚਬਾ ਕੇ ਖਾਣੇ ਸ਼ੁਰੂ ਕੀਤੇ ਤੇ ਮੇਰੀ ਪਹਿਲੇ ਹਫਤੇ ਦੇ ਵਿੱਚ ਹੀ, ਤੀਜੇ ਚੌਥੇ ਦਿਨ ਹੀ ਮੇਰੀ ਜਿਹੜੀ ਸ਼ੂਗਰ ਹੈ ਉਹ ਨੱਬੇ ਤੇ ਆ ਗਈ ਖਾ ਖਾਣਾ ਖਾ ਕੇ।
ਹੂੰ ਹੂੰ ਮਤਲਬ ਇਹ ਕਹਿ ਸਕਦੇ ਹਾਂ ਆਪਾਂ, ਜਿਵੇਂ ਜੇ ਦੇਸੀ ਭਾਸ਼ਾ 'ਚ ਗੱਲ ਕਰੀਏ ਵੀ ਜਿਵੇਂ ਜਗਾਲੀ ਕਰਨਾ, ਜੇ ਉਹ ਪੱਤਿਆਂ ਦੀ ਜਗਾਲੀ ਕਰ ਲਈਏ।
ਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਜੇ ਜੁਗਾਲੀ ਕਰਕੇ ਇਹਨੂੰ ਖਾਧਾ ਜਾਵੇ ਤੇ ਇਹਦੇ ਜਿਹੜੇ ਬੈਨੀਫਿਟ ਨੇ ਉਹ ਕਈ ਗੁਣਾ ਵੱਧ ਜਾਂਦੇ, ਚਾਰ ਗੁਣਾ ਜਾਂ ਅੱਠ ਗੁਣਾ ਤੱਕ ਵੀ ਇਹਦੇ ਬੈਨੀਫਿਟ ਦੇਖੇ ਗਏ ਨੇ।
ਹੂੰ ਹੂੰ ਠੀਕ ਹੈ। ਹੁਣ ਇਹ ਦੱਸੋ ਵੀ ਇਹਨੂੰ ਖਾਣਾ ਕਿਹੜੇ ਸਮੇਂ ਤੇ ਹੁੰਦਾ ਹੈ ਤੇ ਮਤਲਬ ਕੀ ਇਹਦੇ ਨਾਲ ਨਹੀਂ ਖਾਣਾ ਆਪਾਂ ਨੇ?
ਸਭ ਤੋਂ ਪਹਿਲਾਂ ਤਾਂ ਇਹਨੂੰ ਖਾਲੀ ਪੇਟ ਖਾਣਾ ਚਾਹੀਦਾ ਔਰ ਸਵੇਰ ਦੇ ਟਾਈਮ ਖਾਣਾ ਚਾਹੀਦਾ।
ਹੂੰ
ਔਰ ਦੂਸਰੀ ਚੀਜ਼, ਸ਼ਾਮ ਨੂੰ ਤਾਂ ਨਹੀਂ ਖਾਣ ਨੂੰ ਕਿਹਾ ਜਾਂਦਾ ਕਿਉਂਕਿ ਵਨਸਪਤੀ ਨੂੰ ਦਿਨ ਢਲਣ ਤੋਂ ਬਾਅਦ ਵਰਤਣ ਲਈ ਵਰਜਿਤ ਕੀਤਾ ਗਿਆ ayurved ਵੱਲੋਂ।
ਹੂੰ ਹੂੰ
ਸੋ ਇਸ ਕਰਕੇ ਸੁਬਾਹ ਖਾਲੀ ਪੇਟ ਇਹਨੂੰ ਖਾਣਾ ਚਾਹੀਦਾ ਔਰ ਖਾਣ ਤੋਂ ਅੱਧੇ ਘੰਟੇ ਤੱਕ, ਜੇ ਹੋ ਸਕੇ ਤਾਂ ਇੱਕ ਘੰਟੇ ਤੱਕ ਪਾਣੀ ਦਾ ਵੀ ਸੇਵਨ ਨਾ ਕਰੋ, ਕਿਉਂਕਿ ਜਿੰਨੀ ਦੇਰ ਤੱਕ ਇਹ ਤੁਹਾਡੇ ਸਟਮਕ 'ਚ ਜਾ ਕੇ ਉਸ ਗਲੂਕੋਜ਼ ਨੂੰ ਜਿੱਥੇ ਉਹ ਬਣ ਰਿਹਾ ਪੈਨਕ੍ਰੀਆਸ ਤੱਕ ਨਹੀਂ ਪਹੁੰਚਦਾ ਗਾ, ਉਨੀ ਦੇਰ ਤੱਕ ਤੁਸੀਂ ਸੈਕਿੰਡ ਡਾਈਟ ਨਾ ਲਓ।
ਹੂੰ ਹੂੰ
ਜਿਹੜੀ ਫਸਟ ਡਾਈਟ ਹੈ ਤੁਹਾਡੀ ਖਾਲੀ ਪੇਟ ਪਾਣੀ ਪੀਣ ਤੋਂ ਬਾਅਦ ਤੁਸੀਂ ਇਹੀ ਹੋਣੀ ਚਾਹੀਦੀ ਹੈ। ਪੰਜ ਮਿੰਟ ਇਹਨੂੰ ਚਬਾ ਕੇ ਖਾਓ ਔਰ ਉਸ ਤੋਂ ਇੱਕ ਘੰਟੇ ਤੱਕ ਕੁਛ ਨਾ ਖਾਓ, ਤੇ ਤੁਸੀਂ ਦੇਖੋਗੇ ਕਿ ਪਹਿਲੇ ਹਫਤੇ ਦੇ ਵਿੱਚ ਵੀ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਨੇ।
ਹੂੰ
ਇਨਸੁਲਿਨ ਡਿਪੈਂਡੈਂਟ ਪੇਸ਼ੈਂਟ ਜਿਹੜੇ ਆ ਉਹ ਇੱਕ ਤੋਂ ਤਿੰਨ ਮਹੀਨੇ ਦੇ ਵਿੱਚ ਇਨਸੁਲਿਨ ਡ੍ਰੌਪ ਕਰ ਦਿੰਦੇ ਨੇ ਸਿਰਫ ਸਦਾਬਹਾਰ ਦੇ ਪੱਤਿਆਂ ਨਾਲ।
ਕਿਆ ਬਾਤ ਹੈ।
ਜੀ
ਤੇ ਕੀ ਮਤਲਬ ਇਹਦਾ ਮਤਲਬ ਕੀ ਹੈ ਵੀ ਇਹ ਜਿਹੜਾ ਇਮਿਊਨਿਟੀ ਵੀ ਬੂਸਟ ਕਰੇਗਾ ਫਿਰ?
ਨੈਚੁਰਲ ਸਰ, ਜਦੋਂ ਤੁਹਾਡਾ ਲੀਵਰ ਸੈੱਟ ਹੋ ਗਿਆ, ਤੁਹਾਡੀ ਬਾਡੀ ਦੇ ਵਿੱਚ ਆਕਸੀਜਨ ਦੀ ਮਾਤਰਾ ਵੱਧ ਗਈ ਤੇ ਇਮਿਊਨਿਟੀ ਤਾਂ ਸਟਰੋਂਗ ਹੋਏਗੀ ਹੋਏਗੀ ਜੀ।
ਇਮਿਊਨਿਟੀ ਸਟਰੋਂਗ ਹੋ ਗਈ, ਲੀਵਰ ਕਲੀਨ ਹੋ ਗਿਆ, ਕਿਡਨੀਆਂ ਦੇ ਉੱਤੇ ਥੋੜਾ ਜਿਹਾ ਕਲੀਅਰੈਂਸ ਹੋਰ ਦੇ ਦੋਗੇ ਤਾਂ ਕਿ ਕਿਡਨੀ ਵਾਲੇ ਕੋਈ ਪੇਸ਼ੈਂਟ ਨਾ ਹੋਵੇ?
ਜੀ ਕਿਡਨੀਆਂ ਦੇ ਵਿੱਚ ਜਿਵੇਂ ਕੁਲਵੰਤ ਜੀ ਤੁਹਾਨੂੰ ਮੈਂ ਦੱਸਿਆ ਕਿ ਆਪਣੇ ਨੈਫਰੋਨਸ ਜਿਹੜੇ ਚੋਕ ਹੋ ਜਾਂਦੇ ਆ ਕਾਰਬੋਹਾਈਡਰੇਟ ਜਾਂ ਗਲੂਕੋਜ਼ ਜ਼ਿਆਦਾ ਜਾਣ ਕਰਕੇ ਬਲੱਡ ਦੇ ਵਿੱਚ, ਸੋ ਉਹ ਕਿਡਨੀ ਪ੍ਰੋਪਰ ਕੰਮ ਨਹੀਂ ਕਰ ਪਾਉਂਦੀ, ਜਿਹਦੇ ਕਰਕੇ ਬਾਡੀ ਦੇ ਵਿੱਚ ਐਕਸਟਰਾ ਪ੍ਰੋਟੀਨ ਹੈ, ਜਿੰਨੀ ਵੀ ਚੀਜ਼ਾਂ ਫਾਲਤੂ ਉਹਨੂੰ ਜਿਹੜੀ ਜੋ ਰੱਖਣੀਆਂ ਹੁੰਦੀਆਂ ਉਹ ਫਾਲਤੂ ਸਮਝ ਕੇ ਉਹਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੰਦੀ ਹੈ।
ਹੂੰ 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 ਹੂੰ
ਸੋ ਕਿਡਨੀ ਦੀ ਜਿਹੜੀ ਕੰਮ ਕਰਨ ਦੀ ਸਮਰੱਥਾ ਹੈ ਉਹਦੀ ਘੱਟ ਕੇ ਤੀਹ ਚਾਲੀ ਪਰਸੈਂਟ ਰਹਿ ਜਾਂਦੀ ਹੈ। ਸੋ ਉਹਦੇ ਵਿੱਚ ਇਹ ਜਾ ਕੇ ਕੀ ਕਰਦਾ ਕਿ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਗਲੂਕੋਜ਼ ਨੂੰ ਖਤਮ ਕਰਦਾ, ਕਾਰਬੋਹਾਈਡਰੇਟ ਨੂੰ ਕੱਢਦਾ ਬਲੱਡ ਚੋਂ ਔਰ ਐਕਸਟਰਾ ਚਰਬੀ ਨੂੰ ਕੱਢਦਾ, ਜਿਹਦੇ ਕਰਕੇ ਜਿੰਨੀਆਂ ਵੀ ਬਰੀਕ ਵੇਨਸ ਤੱਕ ਜਿੱਥੇ ਕਲੋਟਿੰਗ ਹੋਈ ਹੁੰਦੀ ਹੈ ਉਹ ਇਹ ਕਲੀਨ ਕਰ ਦਿੰਦਾ।
ਹੂੰ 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 ਹੂੰ
ਜਦੋਂ ਇਹ ਕਲੀਨ ਕਰ ਦਿੰਦਾ ਤੇ ਉਹਦੇ ਨਾਲ ਜਿਹੜੀ ਜਿਵੇਂ ਤੁਹਾਨੂੰ ਦੱਸਿਆ ਕਿ ਆਪਣੇ ਬ੍ਰੇਨ ਦੀਆਂ ਜਿਹੜੀਆਂ ਵੇਨਸ ਨੇ, ਵੇਨਸ ਬ੍ਰੇਨ ਨੂੰ ਜਿਹੜੀਆਂ ਨਾੜਾਂ ਜਾਂਦੀਆਂ, ਨਰਵ ਜਾਂਦੀਆਂ ਨੇ, ਉਹਦੇ ਵਿੱਚ ਜਿਹੜੀ ਬਲੋਕੇਜ ਖਤਮ ਕਰਕੇ ਸਾਡੀ ਨਰਵਸ ਸਿਸਟਮ ਨੂੰ ਸਟਰੋਂਗ ਕਰਦਾ, ਲੀਵਰ ਨੂੰ ਸੈੱਟ ਕਰਕੇ ਸਾਡਾ ਡਾਈਜੈਸ਼ਨ ਠੀਕ ਕਰਦਾ।
ਹੂੰ
ਉਸੇ ਤਰ੍ਹਾਂ ਜਿਹੜੀ ਕਿਡਨੀ ਦੇ ਨੈਫਰੋਨਸ ਨੇ, ਉਹਨਾਂ ਨੂੰ ਠੀਕ ਕਰਕੇ ਸਾਡੀ ਕਿਡਨੀ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਉਹਨੂੰ ਜ਼ਿਆਦਾ ਬਿਹਤਰ ਕਰਦਾ ਹੈ। ਜੀ ਹਾਂਜੀ, ਹਾਰਟ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ, ਤੁਸੀਂ ਕੁਐਸਚਨ ਕੀਤਾ ਸੀ ਪਹਿਲਾਂ, ਮੈਂ ਦੁਬਾਰਾ ਦੁਹਰਾ ਦਿੰਦਾ ਜੀ ਕਿ ਜਦੋਂ ਬੀਪੀ ਵੱਧਦਾ ਹੈ, ਬੀਪੀ ਦੇ ਵਿੱਚ ਕੀ ਹੈ ਕਿ ਸਾਡੇ ਹਾਰਟ ਦੇ ਵਿੱਚ ਐਕਸਟਰਾ ਜਿਹੜਾ ਕੋਲੇਸਟ੍ਰੋਲ ਹੈ, ਉਹ ਜਾ ਕੇ ਧਮਨੀਆਂ ਦੇ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਕੀ ਹੈ ਸਾਡੇ ਸਰੀਰ ਦੇ ਵਿੱਚ ਹਾਰਟ ਨੂੰ healthy ਰਹਿਣ ਤੋਂ ਰੋਕਦਾ।
ਹਾਰਟ ਰਹਿ ਗਿਆ ਸੀ। ਹਾਰਟ। ਹੂੰ ਬਿਲਕੁਲ ਬਿਲਕੁਲ।
ਹਾਰਟ ਨੂੰ ਜ਼ਿਆਦਾ ਕੰਮ ਕਰਨਾ ਪੈਂਦਾ, ਜਿਹਦੇ ਕਰਕੇ ਹਾਰਟ ਦੀ ਜਿਹੜੀ health ਹੈ ਹੌਲੀ ਹੌਲੀ ਵਿਗੜਦੀ ਜਾਂਦੀ ਹੈ ਤੇ ਹਾਰਟ ਅਟੈਕ ਦਾ ਕਾਰਨ ਬਣਦਾ।
ਹੂੰ
ਇਹ ਫਾਲਤੂ ਚਰਬੀ ਨੂੰ ਕੱਢਦਾ ਕਿਉਂਕਿ ਇਹਦੀ ਤਸੀਰ ਖੁਸ਼ਕ ਹੈ। ਸੋ ਉਹਦੇ ਕਰਕੇ ਕੀ ਇਹ ਹਾਰਟ ਨੂੰ ਵੀ ਇੱਕ ਤਰ੍ਹਾਂ ਦਾ, ਜੇ ਮੈਂ ਕਹਾਂ, ਸਾਫ਼ ਕਰਦਾ, ਨਵਾਂ ਨਰੋਆ ਕਰਦਾ, ਉਹਦੇ ਚੋਂ ਗੰਦਗੀ ਸਾਫ਼ ਕਰਦਾ ਤੇ ਉਹਨੂੰ ਇੱਕ ਨਵਾਂ ਜੀਵਨ ਦਿੰਦਾ।
ਡਾਕਟਰ ਸਾਹਿਬ, ਤਿੰਨ ਤਰ੍ਹਾਂ ਦੀ health ਹੁੰਦੀ ਹੈ ਜੀ, ਮੈਂਟਲ health, ਫਿਜ਼ੀਕਲ health ਤੇ ਸੈਕਸ਼ੂਅਲ health.
ਜੀ ਜੀ
ਆਪਾਂ ਹੁਣ ਤੱਕ ਗੱਲ ਕੀਤੀ ਹੈ ਫਿਜ਼ੀਕਲ health ਦੀ, ਕੀ ਮੈਂਟਲ ਤੇ ਸੈਕਸ਼ੂਅਲ health ਦੇ ਉੱਤੇ ਵੀ ਕੋਈ ਬੈਨੀਫਿਟ ਨੇ ਇਹਦੇ?
ਜੀ ਜੀ ਬਿਲਕੁਲ। ਜਿਹੜੇ ਲੋਕ ਡਾਇਬਟੀਜ਼ ਦੇ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਅਕਸਰ ਇਰੈਕਟਾਈਲ ਡਿਸਫੰਕਸ਼ਨ ਦੀ ਦਿੱਕਤ ਆ ਜਾਂਦੀ ਹੈ।
ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਸੀ। ਹਾਂ।
ਤੇ ਇਹ ਬਿਲਕੁਲ ਜਿਵੇਂ ਆਪਾਂ ਗੱਲ ਕੀਤੀ ਹੈ, ਹਾਰਟ ਦੀ ਕੀਤੀ ਹੈ, ਬ੍ਰੇਨ ਦੀ ਕੀਤੀ ਹੈ, ਕਿਡਨੀ ਦੀ ਕੀਤੀ ਹੈ, ਜੇ ਬ੍ਰੇਨ ਦੀਆਂ ਨਰਵਸ ਬਰੀਕ ਤੋਂ ਬਰੀਕ ਜਿਹੜੀਆਂ ਵਾਲਾਂ ਤੋਂ ਬਰੀਕ ਨਾੜਾਂ ਜਿਹੜੀਆਂ ਕੈਪਲਰੀ ਵੇਨਸ ਨੇ, ਉਹ ਜਿਹੜੀਆਂ ਉਸੇ ਤਰ੍ਹਾਂ ਦੀਆਂ ਨਾੜਾਂ ਸਾਡੇ ਜਨਨ ਅੰਗਾਂ ਦੇ ਵਿੱਚ ਹੁੰਦੀਆਂ ਨੇ, ਜਿਹਦੇ ਕਰਕੇ ਇਰੈਕਸ਼ਨ ਆਉਂਦਾ।
ਹੂੰ
ਸੋ ਉਹ ਵੀ ਗਲੂਕੋਜ਼ ਜ਼ਿਆਦਾ ਵਧਣ ਕਰਕੇ ਹੀ ਦਿੱਕਤ ਆਉਂਦੀ ਹੈ, ਉਹ ਉਹਦੇ ਵਿੱਚ ਇਰੈਕਸ਼ਨ ਆਉਣੀ ਘੱਟ ਜਾਂਦੀ ਹੈ।
ਹੂੰ ਹੂੰ
ਸੋ ਕਿਤੇ ਨਾ ਕਿਤੇ ਪੇਸ਼ੈਂਟ ਇੰਪੋਟੈਂਟ ਹੋ ਜਾਂਦਾ, ਨਾਮਰਦ ਹੋ ਜਾਂਦਾ। ਸੋ ਇਹਦੇ ਪੱਤਿਆਂ ਨੂੰ ਜੇ ਤੁਸੀਂ ਸ਼ਹਿਦ ਦੇ ਜੇ ਸ਼ਹਿਦ ਦੇ ਰਸ ਦੇ ਨਾਲ ਇਹਦਾ ਪੱਤਿਆਂ ਦਾ ਰਸ ਸ਼ਹਿਦ ਦੇ ਨਾਲ ਜੇ ਲੈ ਕੇ ਲੈਣਾ ਸ਼ੁਰੂ ਕਰੋਗੇ ਤੇ ਅਸ਼ਵਗੰਧਾ ਪਾਊਡਰ ਨਾਲ ਇਹਦੇ ਸ਼ੁਰੂ ਕਰੋਗੇ, ਤੇ ਇਰੈਕਟਾਈਲ ਡਿਸਫੰਕਸ਼ਨ ਦੇ ਵਿੱਚ ਵੀ ਬਹੁਤ ਫਾਇਦਾ ਮਿਲਦਾ।
ਤੇ ਮੈਂਟਲ health ਦੇ ਵਿੱਚ?
ਜਿਹੜਾ ਮੈਂਟਲ health ਹੈ, ਉਹ ਅਸ਼ਵਗੰਧਾ ਇਸ ਲਈ ਐਡ ਕੀਤਾ ਕਿ ਅਸ਼ਵਗੰਧਾ ਸਾਡਾ ਜਿਹੜਾ ਮੈਂਟਲ health ਨੂੰ ਵੀ, ਕਿਉਂਕਿ ਨੀਂਦ ਦੀ ਕੁਆਲਿਟੀ ਅਸ਼ਵਗੰਧਾ ਖਾਣ ਨਾਲ ਬਹੁਤ ਵਧੀਆ ਹੋ ਜਾਂਦੀ ਹੈ, ਜਿਹਦੇ ਕਰਕੇ ਸਾਡੀ ਮੈਂਟਲ ਪੀਸ ਸਾਨੂੰ ਮਿਲਦੀ ਹੈ।
ਬਿਲਕੁਲ। ਬਾਕਮਾਲ ਜਾਣਕਾਰੀ ਹੈ ਡਾਕਟਰ ਸਾਹਿਬ, ਤੇ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਹੁਣ ਇਹ ਵੀ ਦੱਸ ਦਈਏ ਵੀ ਕਿਹੜੇ ਲੋਕਾਂ ਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ। ਇੱਕ ਤਾਂ ਆਪਾਂ ਉਹ ਦੱਸਤਾ ਵੀ ਜਿਨ੍ਹਾਂ ਦੀ ਸ਼ੂਗਰ ਘਟਦੀ ਹੈਗੀ ਆ, ਹੋਰ ਵੀ ਕੁਛ ਐਸੇ ਹੈਗੇ ਨੇ ਜਿਨ੍ਹਾਂ ਨੂੰ?
ਜੀ ਜੀ। ਜਿਨ੍ਹਾਂ ਲੋਕਾਂ ਦੀ ਸਕਿਨ ਬਹੁਤ ਡਰਾਈ ਰਹਿੰਦੀ ਹੈ ਜਾਂ ਜਿਹੜੇ ਲੋਕ ਬਹੁਤ ਜ਼ਿਆਦਾ ਮਿਰਚ ਮਸਾਲੇ ਵਾਲੀ ਚੀਜ਼ਾਂ ਖਾਂਦੇ ਨੇ ਜਾਂ ਜਿਨ੍ਹਾਂ ਲੋਕਾਂ ਦੇ ਅੰਦਰ ਕਫ ਦੀ ਬਹੁਤ ਸਮੱਸਿਆ ਹੈਗੀ ਹੈ, ਉਹਨਾਂ ਨੂੰ ਇਹਨੂੰ ਕਿਸੇ ਐਕਸਪਰਟ ਦੀ ਰਾਏ ਦੇ ਨਾਲ ਹੀ ਲੈਣਾ ਚਾਹੀਦਾ ਜੀ।
ਹੂੰ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ, ਤੇ ਜਾਂਦੇ ਜਾਂਦੇ ਹੁਣ ਆਪਣਾ ਨੰਬਰ ਤੇ ਆਪਣੀ ਡਿਟੇਲਸ ਦੱਸ ਦਿਓ ਵੀ ਕਿਹੜੇ ਦਿਨ ਕਿੱਥੇ ਮਿਲਦੇ ਹੋ ਤੁਸੀਂ।
ਜੀ ਕੁਲਵੰਤ ਜੀ, ਪਹਿਲੇ ਤਿੰਨ ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ ਮਲੋਟ ਸੈਂਟਰ ਵਿਖੇ ਬੈਠਦਾ, ਰੇਲਵੇ ਸਟੇਸ਼ਨ ਦੇ ਕੋਲ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਵੀਰਵਾਰ ਨੂੰ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਪੈਟਰੋਲ ਪੰਪ ਵਾਲੀ ਗਲੀ ਦੇ ਵਿੱਚ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਸ਼ੁੱਕਰਵਾਰ, ਸ਼ਨੀਵਾਰ ਦੋ ਦਿਨ ਮੈਂ ਮੋਹਾਲੀ ਸੈਕਟਰ ਸੱਤਰ ਮਟੌਰ ਦੀ ਬ੍ਰਾਂਚ ਵਿਖੇ ਬੈਠਦਾ। ਮੇਰੇ ਦੋ ਨੰਬਰ ਨੇ, ਪਹਿਲਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇੱਕੀ, ਦੂਸਰਾ ਨੰਬਰ ਹੈ ਨੌ ਸੌ ਗਿਆਰਾਂ ਪੰਜ ਸੌ ਪਚਵੰਜਾ ਜ਼ੀਰੋ ਨੌ ਸੌ ਗਿਆਰਾਂ। ਇੰਗਲਿਸ਼ ਦੁਬਾਰਾ ਰਿਪੀਟ ਕਰ ਰਿਹਾ ਜੀ, ਅਠਾਨਵੇਂ nine eight one four one seven six double two one, nine double one triple five zero nine double one. ਇੰਨੇ ਤਿੰਨੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ ਜਾਂ ਟਰੀਟਮੈਂਟ ਬਾਰੇ ਗੱਲ ਕਰ ਸਕਦੇ ਹੋ। ਬਾਕੀ ਅਸੀਂ ਹੋਰ ਵੀ ਕਈ ਦਵਾਈਆਂ ਦਾ ਜਿਹੜਾ ਬਿਮਾਰੀਆਂ ਦਾ ਜਿਹੜਾ ਇਲਾਜ ਹੈ, ਉਹ ਆਯੁਰਵੈਦਿਕ ਪੱਧਤੀ ਦੇ ਨਾਲ ਕਰਦੇ ਹਾਂ, ਹੰਡਰਡ ਪਰਸੈਂਟ ਹਰਬਲ ਦਵਾਈਆਂ ਨਾਲ ਕਰਦੇ ਹਾਂ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ ਜੀ ਤੁਹਾਡਾ, ਸ਼ੁਕਰੀਆ, ਧੰਨਵਾਦ।
ਸੋ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਸਦਾਬਹਾਰ ਦੇ ਬਾਰੇ। ਫੁੱਲ ਇੱਕ ਵਾਰੀ ਫੇਰ ਵਿਖਾ ਦਈਏ ਜੀ। ਇਹ ਫੁੱਲ ਹੈ ਜੀ ਆਪਣਾ ਸਦਾਬਹਾਰ ਦਾ। ਇਹ ਤੁਹਾਡੇ ਘਰ ਦੇ ਆਲੇ ਦੁਆਲੇ ਜਾਂ ਘਰ ਦੇ ਵਿੱਚ ਵੈਸੇ ਹੀ ਜਿਹੜਾ ਉੱਗ ਜਾਂਦਾ ਹੈਗਾ, ਤੇ ਇਹ ਉੱਗੇ ਹੋਏ ਫੁੱਲ ਨੂੰ ਤੁਸੀਂ ਕਿਸ ਤਰੀਕੇ ਨਾਲ ਬੈਨੀਫਿਟ ਲੈ ਸਕਦੇ ਹੋ, ਇਹ ਤੁਸੀਂ ਅੱਜ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ਹੈਗਾ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਮੇਰੇ ਮੁਤਾਬਕ ਜਿੱਦਾਂ ਦੀ ਗੱਲ ਡਾਕਟਰ ਸਾਹਿਬ ਨੇ ਕੀਤੀ ਹੈ, ਮੇਰੇ ਦਿਮਾਗ 'ਚ ਇੱਕ ਚੀਜ਼ ਆਈ ਹੈ ਕਿ ਡਾਇਬਟੀਜ਼ ਟਾਈਪ ਵਨ ਜਿਹੜੀ ਕਿ ਬੱਚਿਆਂ ਦੇ ਵਿੱਚ ਹੁੰਦੀ ਹੈ, ਉਹਨਾਂ 'ਚ ਇਨਸੁਲਿਨ ਜਿਹੜੀ ਹੈ ਬਣਨੀ ਬੰਦ ਹੋ ਜਾਂਦੀ ਹੈ, ਤੇ ਇਹ ਇਨਸੁਲਿਨ ਦਾ ਸਭ ਤੋਂ ਵੱਡਾ ਸੋਰਸ ਹੈਗਾ ਜੇ, ਤੇ ਫਿਰ ਇਹ ਉਹਨਾਂ ਬੱਚਿਆਂ ਦੀ ਇਨਸੁਲਿਨ ਬਣਾਉਣ ਦੇ ਵਿੱਚ ਵੀ ਮਦਦ ਕਰੇਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਉਹਨਾਂ ਦੇ ਅੰਦਰ ਜਿਹੜੇ ਨੇ ਉਹ ਬੀਟਾ ਸੈੱਲ ਜਿਹੜੇ ਹੁੰਦੇ ਨੇ, ਉਹਨਾਂ ਨੂੰ ਰਿਪੇਅਰ ਕਰਕੇ ਤੇ ਉਹ ਇਨਸੁਲਿਨ ਦੇ ਵਿੱਚ ਬੜੀ ਵੱਡੀ ਮਦਦ ਕਰੇਗਾ।
ਜੀ ਜੀ।
ਸੋ ਨਾ ਸਿਰਫ ਡਾਇਬਟੀਜ਼ ਟਾਈਪ ਟੂ, ਟਾਈਪ ਵਨ, ਇਸ ਤੋਂ ਇਸ ਤੋਂ ਇਲਾਵਾ ਵੀ ਅਗਰ ਆਪਾਂ ਡਾਇਬਟੀਜ਼ ਟਾਈਪ ਥ੍ਰੀ ਦੀ ਗੱਲ ਕਰੀਏ, ਪਾਰਕਿੰਸਨਸ, ਤੇ ਉਹਦੇ ਵਿੱਚ ਉਹ ਰੋਗ ਵੀ ਆ ਜਾਂਦਾ, ਡਿਮੈਂਸ਼ੀਆ, ਅਲਜ਼ਾਈਮਰ ਰੋਗ ਵੀ ਆ ਜਾਂਦੇ ਨੇ, ਤੇ ਉਹਨਾਂ ਦੇ ਵਿੱਚ ਵੀ ਇਹ ਕਾਫੀ ਮਦਦਗਾਰ ਸਾਬਤ ਹੋਏਗਾ, ਕਿਉਂਕਿ ਇਹਨੇ ਸਿੱਧਾ ਸਿੱਧਾ ਇਨਸੁਲਿਨ ਨੂੰ ਬਣਾਉਣ ਦੇ ਵਿੱਚ ਮਦਦ ਕਰਨੀ ਹੈ, ਸ਼ੂਗਰ ਘਟਾਏਗਾ ਤੇ ਬਾਕੀ ਦੀਆਂ ਰੋਗ ਆਪਣੇ ਆਪ ਠੀਕ ਹੁੰਦੇ ਚਲੇ ਜਾਣਗੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ, ਕਿਸੇ ਨਾ ਕਿਸੇ ਕੋਲ ਵੀਡੀਓ ਜ਼ਰੂਰ ਪਹੁੰਚੇਗੀ, ਕਿਸੇ ਨਾ ਕਿਸੇ ਕੋਲ ਪਹੁੰਚੂਗੀ ਤੇ ਕੋਈ ਨਾ ਕੋਈ ਇਸ ਨੂੰ ਖੋਲ ਕੇ ਜ਼ਰੂਰ ਵੇਖੇਗਾ। ਤੇ ਜੇਕਰ ਇੱਕ ਬੰਦੇ ਨੇ ਵੀ ਸਦਾਬਹਾਰ ਦੇ ਫੁੱਲਾਂ ਦੇ ਦੱਸੇ ਬੈਨੀਫਿਟਸ ਨੂੰ ਲੈ ਕੇ ਆਪਣੇ ਸਰੀਰ ਦੀ ਕਿਸੇ ਵੀ ਸਮੱਸਿਆ ਨੂੰ ਠੀਕ ਕਰ ਲਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ News Asia Punjabi ਤੇ ਫੇਸਬੁੱਕ ਪੇਜ News Asia Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ। ਮਿਹਰਬਾਨੀ।